ਸੋ Ratan Tata ਜੀ ਵੱਲੋਂ ਆਪਣੇ ਅਪਮਾਨ ਦਾ ਲਿਆ ਗਿਆ ਬਦਲਾ ਹਮੇਸ਼ਾ ਯਾਦ ਰੱਖਿਆ ਜਾਵੇਗਾ। ਉੱਨੀ ਸੌ ਅਠਾਨਵੇਂ ਵਿੱਚ ਟਾਟਾ ਮੋਟਰਸ ਨੇ ਆਪਣੀ ਪਹਿਲੀ ਕਾਰ ਇੰਡੀਕਾ ਬਾਜ਼ਾਰ ਵਿੱਚ ਉਤਾਰੀ ਤੇ ਇੰਡੀਕਾ ਪਹਿਲੀ ਕਾਰ ਸੀ ਜੋ ਪੂਰੀ ਤਰ੍ਹਾਂ ਇੰਡੀਆ ਵਿੱਚ ਤਿਆਰ ਹੋਈ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਆਪਾਂ ਗੱਲ ਕਰਨ ਵਾਲੇ ਹਾਂ Ratan Tata ਜੀ ਬਾਰੇ, ਟਾਟਾ ਮੋਟਰਸ ਬਾਰੇ ਤੇ ਹੋਰ tata group ਬਾਰੇ, ਟਾਟਾ ਟਰਸਟ ਬਾਰੇ ਤੇ ਟਾਟਾ ਦੇ ਕੁਝ ਅਨਨੋਨ ਫੈਕਟਸ ਬਾਰੇ। ਵੈਸੇ ਤਾਂ ਅਸੀਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ, ਇੱਕ ਨਹੀਂ ਇੱਕ ਤੋਂ ਜ਼ਿਆਦਾ ਬਣਾ ਚੁੱਕੇ ਹਾਂ Ratan Tata ਜੀ ਤੇ, ਪਰ ਜੋ ਅੱਜ ਆਪਾਂ ਗੱਲਾਂ ਕਰਨ ਵਾਲੇ ਹਾਂ ਉਹਨਾਂ ਵਿੱਚੋਂ ਬਹੁਤ ਸਾਰੀਆਂ ਗੱਲਾਂ ਸ਼ਾਇਦ ਹੀ ਤੁਹਾਨੂੰ ਪਤਾ ਹੋਣਗੀਆਂ। ਬਹੁਤ ਹੀ ਇੰਟਰਸਟਿੰਗ ਤੇ ਇਨਫੋਰਮੇਸ਼ਨਲ ਫੈਕਟਸ ਨੇ ਟਾਟਾ ਮੋਟਰਸ ਬਾਰੇ, tata group ਬਾਰੇ, ਟਾਟਾ ਟਰਸਟ ਬਾਰੇ ਤੇ ਟਾਟਾ ਦੀਆਂ ਹੋਰ ਕਿੰਨੀਆਂ ਕੰਪਨੀਆਂ ਨੇ, ਕਿਹੜੀ ਫੈਮਿਲੀ ਕਿੱਥੋਂ ਚੱਲਦੀ ਆ ਰਹੀ ਹੈ, ਕੌਣ ਵਾਰਿਸ ਹੈ। ਉੱਨੀ ਸੌ ਅਠਾਨਵੇਂ ਵਿੱਚ ਟਾਟਾ ਮੋਟਰ ਨੇ ਆਪਣੀ ਪਹਿਲੀ ਕਾਰ ਇੰਡੀਕਾ ਬਾਜ਼ਾਰ ਵਿੱਚ ਉਤਾਰੀ। ਇੰਡੀਕਾ ਪੂਰੇ ਤਰੀਕੇ ਨਾਲ ਇੰਡੀਆ ਵਿੱਚ ਬਣੀ ਹੋਈ ਪਹਿਲੀ ਕਾਰ ਸੀ। ਇਸ ਦੇ ਨਾਮ ਦਾ ਇੰਡੀ ਇੰਡੀਆ ਤੋਂ ਤੇ ਸੀਏ ਕਾਰ ਤੋਂ ਲਿਆ ਗਿਆ ਸੀ। ਸੋ Ratan Tata ਜੀ ਨੇ ਜਦੋਂ ਇੰਡੀਕਾ ਕਾਰ ਬਣਾਉਣ ਬਾਰੇ ਸੋਚਿਆ ਤਾਂ ਉਸ ਸਮੇਂ ਇਹਨਾਂ ਨੂੰ ਇੱਕ ਨਵਾਂ ਮੈਨੂਫੈਕਚਰਰ ਪਲਾਂਟ ਲਾਉਣਾ ਪੈਣਾ ਸੀ, ਜਿਸ ਦੀ ਕੀਮਤ ਦੋ ਬਿਲੀਅਨ ਡਾਲਰ ਸੀ, ਜੋ ਉਸ ਸਮੇਂ ਬਹੁਤ ਵੱਡਾ ਅਮਾਉਂਟ ਸੀ। ਇਸ ਲਈ ਟਾਟਾ ਨੇ ਇੱਕ ਜੁਗਾੜ ਲਾਇਆ ਤੇ ਇਹਨਾਂ ਨੇ ਆਸਟ੍ਰੇਲੀਆ ਵਿੱਚ ਨਿਸ਼ਾਨ ਕੰਪਨੀ ਦਾ ਬੰਦ ਪਿਆ ਪਲਾਂਟ ਬਹੁਤ ਸਸਤੇ ਵਿੱਚ ਖਰੀਦ ਲਿਆ ਤੇ ਫਿਰ ਪੂਰੇ ਪਲਾਂਟ ਨੂੰ ਇਹਨਾਂ ਨੇ ਡਿਸਮੈਂਟਲ ਕਰਕੇ ਇੰਡੀਆ ਸ਼ਿਫਟ ਕੀਤਾ ਤੇ ਪੂਨੇ ਵਿੱਚ ਫਿਰ ਉਸ ਨੂੰ ਰੀਬਿਲਡ ਕਰ ਲਿਆ। ਇਹ ਇਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ, ਪਰ ਇਸ ਕਾਰ ਨੂੰ ਇੰਨਾ ਵਧੀਆ ਰਿਸਪਾਂਸ ਨਹੀਂ ਮਿਲਿਆ ਤੇ ਟਾਟਾ ਮੋਟਰ ਵੀ ਲਾਸ ਵਿੱਚ ਜਾਣ ਲੱਗੀ, ਜਿਸ ਕਰਕੇ ਬੋਰਡ ਦੇ ਮੈਂਬਰਾਂ ਨੇ ਟਾਟਾ ਮੋਟਰ ਨੂੰ ਵੇਚਣ ਦਾ ਸੁਝਾਅ ਦਿੱਤਾ ਤੇ ਹੁਣ Ratan Tata ਜੀ ਨਾ ਚਾਹੁੰਦੇ ਹੋਏ ਵੀ ਸਹਿਮਤ ਹੋ ਗਏ, ਕਿਉਂਕਿ ਬਾਕੀ ਬੋਰਡ ਦੇ ਮੈਂਬਰਾਂ ਦਾ ਪ੍ਰੈਸ਼ਰ ਸੀ ਤੇ ਉਹ ਟਾਟਾ ਮੋਟਰ ਨੂੰ ਵੇਚਣ ਲਈ ਅਮਰੀਕਾ ਦੀ ਕੰਪਨੀ ਫੋਰਡ ਕੋਲ ਗਏ ਸੀ। Ratan Tata ਤੇ ਬਿਲ ਫੋਰਡ ਦੀ ਮੀਟਿੰਗ ਕਾਫੀ ਲੰਬਾ ਸਮਾਂ ਚੱਲੀ, ਪਰ ਬਿੱਲ ਨੇ ਰਤਨ ਜੀ ਨਾਲ ਵਧੀਆ ਵਿਵਹਾਰ ਨਹੀਂ ਕੀਤਾ ਤੇ ਬਿੱਲ ਨੇ ਇਹ ਵੀ ਕਿਹਾ ਸੀ ਕਿ ਜਿਹੜੇ ਕੰਮ ਦਾ ਪਤਾ ਨਾ ਹੋਵੇ ਉਸ ਵਿੱਚ ਇੰਨਾ ਟਾਈਮ ਤੇ ਪੈਸਾ ਨਹੀਂ ਲਾਈਦਾ ਤੇ ਅਸੀਂ ਤੁਹਾਡੀ ਕੰਪਨੀ ਲੈ ਕੇ ਤੁਹਾਡੇ ਤੇ ਅਹਿਸਾਨ ਕਰ ਰਹੇ ਹਾਂ। ਤੇ ਇਹ ਗੱਲ ਦਾ ਰਤਨ ਜੀ ਨੂੰ ਗੁੱਸਾ ਲੱਗਿਆ ਤੇ ਉਹ ਡੀਲ ਕੈਂਸਲ ਕਰਕੇ ਉੱਥੋਂ ਵਾਪਸ ਆ ਗਏ ਤੇ ਉਹਨਾਂ ਨੇ ਉਹ ਗੁੱਸਾ ਆਪਣੇ ਬਿਜ਼ਨਸ ਨੂੰ ਸੁਧਾਰਨ ਲਈ ਵਰਤਿਆ ਤੇ ਆਪਣੀ ਕੰਪਨੀ ਨੂੰ ਫੇਰ ਦੁਬਾਰਾ ਤੋਂ ਉਚਾਈਆਂ ਤੇ ਲਿਜਾਣ ਲਈ ਜ਼ੀਰੋ ਤੋਂ ਸਟਾਰਟਿੰਗ ਕੀਤੀ, ਪੂਰੀ ਮਿਹਨਤ ਤੇ ਲਗਨ ਦੇ ਨਾਲ। ਤੇ ਫਿਰ ਇੱਕ ਰਿਸਰਚ ਟੀਮ ਬਣਾਈ ਤੇ ਇਹ ਪਤਾ ਕਰਵਾਇਆ ਕਿ ਅਸੀਂ ਫੇਲ ਕਿੱਥੇ ਹੋ ਰਹੇ ਹਾਂ। ਬਸ ਫੇਰ ਕੀ ਸੀ, ਆਪਣੇ ਕੰਮ ਨੂੰ ਲਗਨ ਨਾਲ ਕਰਨ ਤੋਂ ਬਾਅਦ ਜਦੋਂ ਇੰਡੀਕਾ ਬੀ ਟੂ ਮਾਰਕੀਟ ਵਿੱਚ ਲਿਆਂਦੀ ਤਾਂ ਉਹ ਇੰਡੀਆ ਦੀਆਂ ਸੜਕਾਂ ਦੀ ਸ਼ਾਨ ਬਣ ਗਈ। ਤੇ ਹੁਣ ਦੂਜੇ ਪਾਸੇ ਫੋਰਡ ਕੰਪਨੀ ਇਸ ਸਮੇਂ ਤੱਕ ਲਾਸ ਵਿੱਚ ਜਾਣ ਲੱਗੀ ਤੇ ਸਾਲ ਦੋ ਹਜ਼ਾਰ ਅੱਠ ਆਉਂਦੇ ਆਉਂਦੇ ਫੋਰਡ ਕੰਪਨੀ ਦਿਵਾਲੀਆ ਹੋਣ ਦੇ ਕੰਢੇ ਸੀ ਤੇ ਮੌਕਾ ਦੇਖਦੇ ਹੋਏ Ratan Tata ਜੀ ਨੇ ਫੋਰਡ ਦੀ ਕੰਪਨੀ ਜੇ ਐਲ ਆਰ, ਜੋ ਲਗਜ਼ਰੀ ਕਾਰਾਂ ਬਣਾਉਂਦੀ ਹੈ ਜਿਵੇਂ ਕਿ ਲੈਂਡ ਰੋਵਰ ਤੇ ਜੈਗੁਆਰ, ਨੂੰ ਖਰੀਦਣ ਦਾ ਇਹਨਾਂ ਨੇ ਪ੍ਰਸਤਾਵ ਰੱਖ ਦਿੱਤਾ ਤੇ ਇਹਨਾਂ ਦਾ ਇਹ ਪ੍ਰਸਤਾਵ ਫੋਰਡ ਨੇ ਅਸੈਪਟ ਵੀ ਕਰ ਲਿਆ। ਤੇ ਹੁਣ ਫਿਰ ਸਮਾਂ ਆਉਂਦਾ ਹੈ ਜਦੋਂ ਫੋਰਡ ਦੇ ਮਾਲਕ ਇੰਡੀਆ ਮੀਟਿੰਗ ਲਈ ਆਏ ਤੇ ਉਹਨਾਂ ਨਾਲ ਇਹ ਡੀਲ ਦੋ ਪੁਆਇੰਟ ਤਿੰਨ ਬਿਲੀਅਨ ਡਾਲਰ ਵਿੱਚ ਹੋਈ। ਤੇ ਬਿਲ ਫੋਰਡ ਨੇ Ratan Tata ਜੀ ਨੂੰ ਇਸ ਮੀਟਿੰਗ ਤੋਂ ਬਾਅਦ ਇਹ ਵੀ ਕਿਹਾ ਕਿ ਤੁਸੀਂ ਇਹ ਕੰਪਨੀਆਂ ਖਰੀਦ ਕੇ ਸਾਡੇ ਤੇ ਬਹੁਤ ਅਹਿਸਾਨ ਕਰ ਰਹੇ ਹੋ। ਸੋ ਹੁਣ ਇਹ ਦੇਖੋ ਕਿ ਸਮੇਂ ਦਾ ਚੱਕਰ ਕਿਵੇਂ ਦੁਬਾਰਾ ਵਾਪਸ ਘੁੰਮ ਕੇ ਆ ਗਿਆ ਤੇ Ratan Tata ਜੀ ਨੇ ਆਪਣੇ ਅਪਮਾਨ ਦਾ ਬਦਲਾ ਉਹਨਾਂ ਦੀ ਹੀ ਕੰਪਨੀ ਖਰੀਦ ਕੇ ਲਿਆ। ਸੋ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਸਮਾਂ ਹਰ ਕਿਸੇ ਦਾ ਆਉਂਦਾ ਹੈ, ਬਸ ਉਸ ਵਿੱਚ ਥੋੜਾ ਟਾਈਮ ਲੱਗ ਸਕਦਾ ਹੈ, ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਹੈ ਤੇ ਇਰਾਦੇ ਪੱਕੇ ਹੋਣੇ ਚਾਹੀਦੇ ਨੇ, ਇਹ ਤਾਂ ਹੀ ਹੋਵੇਗਾ। ਤੇ ਜਿਹੜੇ ਬੰਦੇ ਬਦਲਾ ਕਿਸੇ ਨੂੰ ਕੁੱਟ ਮਾਰ ਕੇ ਲੈਣ ਵਿੱਚ ਇੰਟਰਸਟ ਰੱਖਦੇ ਨੇ, ਉਹ ਫਿਰ ਵੱਡੀ ਉਚਾਈ ਤੱਕ ਨਹੀਂ ਜਾਂਦੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ, ਆਪਾਂ ਦੋ ਥੱਪੜ ਹੀ ਮਾਰ ਲੈਂਦੇ ਹਾਂ। ਸੋ ਜਿਹੜੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਮੈਂ ਇਸ ਦਾ ਬਦਲਾ ਕੰਮ ਨਾਲ ਲੈ ਸਕਦਾ, ਉਹ ਬੰਦਾ ਕਦੇ ਵੀ ਰਿਐਕਟ ਨਹੀਂ ਕਰਦਾ। ਸੋ ਹੁਣ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਸਮੇਂ ਤੇ ਰਿਐਕਟ ਕਰਦੇ ਹੋ ਜਾਂ ਨਹੀਂ। ਜੇ ਨਹੀਂ ਕਰਦੇ ਤਾਂ ਗੁੱਡ ਆ, ਕਿਉਂਕਿ ਤੁਸੀਂ ਬਹੁਤ ਦੂਰ ਤੱਕ ਜਾਓਗੇ, ਕਿਉਂਕਿ ਤੁਸੀਂ ਲੰਬੀ ਰੇਸ ਦੇ ਘੋੜੇ ਹੋ। ਸੋ ਬੈਲਫੋਰਡ ਤੋਂ ਇਹ ਲੈਂਡ ਰੋਵਰ ਤੇ ਜੈਗੁਆਰ ਜੋ ਰਤਨ ਟਾਟਾ ਜੀ ਨੇ ਖਰੀਦੀ ਹੈ, ਇਹ ਕਹਾਣੀ ਅਸੀਂ ਸੱਤ ਸਾਲ ਪਹਿਲਾਂ ਵੀ ਆਪਣੀ ਵੀਡੀਓ ਵਿੱਚ ਦੱਸ ਚੁੱਕੇ ਹਾਂ, ਪਰ ਉਸ ਵੀਡੀਓ ਨੂੰ ਸਮਾਂ ਬਹੁਤ ਹੋ ਚੁੱਕਿਆ ਹੈ। ਹੋ ਸਕਦਾ ਬਹੁਤ ਸਾਰਿਆਂ ਨੇ ਉਹ ਵੀਡੀਓ ਨਾ ਵੇਖੀ ਹੋਵੇ ਤੇ ਉਦੋਂ ਤੋਂ ਬਾਅਦ ਆਪਣੀ YouTube family ਵੀ ਕਾਫੀ ਵੱਡੀ ਹੋਈ ਹੈ। ਸੋ ਹੋ ਸਕਦਾ ਸਾਰਿਆਂ ਨੇ ਉਹ ਵੀਡੀਓ ਨਾ ਵੇਖੀ ਹੋਵੇ ਤੇ ਇਹ ਗੱਲ ਵੀ ਬਹੁਤ ਵਧੀਆ ਹੈ, ਇਸ ਕਰਕੇ ਇਸ ਨੂੰ ਅਸੀਂ ਦੁਬਾਰਾ ਤੋਂ ਇਸ ਵੀਡੀਓ ਵਿੱਚ ਐਡ ਕੀਤਾ ਹੈ। ਸੋ ਟਾਟਾ ਅੱਜ ਇੰਨੀ ਵੱਡੀ ਕੰਪਨੀ ਬਣ ਚੁੱਕੀ ਹੈ ਕਿ ਜੇਕਰ ਕਿਸੇ ਨੇ ਨੱਬੇ ਜਾਂ ਦੋ ਹਜ਼ਾਰ ਸੰਨ ਦੇ ਵਿੱਚ ਵੀ ਇਸ ਦੇ ਸ਼ੇਅਰ ਲਏ ਹੁੰਦੇ ਤਾਂ ਅੱਜ ਉਹ ਕਰੋੜਪਤੀ ਹੁੰਦਾ। ਪਰ ਅੱਜ ਦੇ ਸਮੇਂ ਵੀ ਬਹੁਤ ਸਾਰੇ ਲੋਕ ਸ਼ੇਅਰਸ ਲੈਣ ਤੋਂ ਡਰਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਉਹਨਾਂ ਬੰਦਿਆਂ ਲਈ ਮਾਰਕੀਟ ਦੇ ਵਿੱਚ ਬੌਂਡਸ ਨੇ ਤੇ ਬੌਂਡਸ ਦੇ ਉੱਤੇ ਬਹੁਤ ਦੇਸ਼ਾਂ ਦੀ ਇਕਨੋਮੀ ਟਿਕੀ ਹੁੰਦੀ ਹੈ ਤੇ ਬੌਂਡਸ ਲੈਣ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਹੋਵੇਗਾ ਕਿ ਤੁਹਾਨੂੰ ਕਿੰਨਾ ਤੇ ਕਦੋਂ ਮਿਲੇਗਾ। ਸੋ ਬੌਂਡ ਬੇਸਿਕਲੀ ਇੱਕ ਲੋਨ ਹੁੰਦਾ ਹੈ ਜੋ ਤੁਸੀਂ ਗਵਰਨਮੈਂਟ, ਪੀ ਐਸ ਯੂ ਜਾਂ ਕਿਸੇ ਕੰਪਨੀ ਨੂੰ ਦਿੰਦੇ ਹੋ। ਸੋ ਬਦਲੇ 'ਚ ਤੁਹਾਨੂੰ ਫਿਕਸਡ ਇੰਟਰਸਟ ਮਿਲਦਾ ਹੈ, ਮੰਥਲੀ, ਕੁਆਟਰਲੀ, ਈਅਰਲੀ। ਸੋ ਮਤਲਬ ਜੋ ਤੁਸੀਂ ਪੈਸੇ ਦਿੰਦੇ ਹੋ, ਕੰਪਨੀ ਜਾਂ ਗਵਰਨਮੈਂਟ ਉਸ ਦੀ ਤੁਹਾਨੂੰ ਫਿਕਸਡ ਕਮਾਈ ਦਿੰਦੀ ਹੈ। ਸੋ ਜਿਵੇਂ ਕਿ ਸਟਾਕਸ ਵਿੱਚ ਪ੍ਰੋਫਿਟ ਲਾਸ ਉੱਪਰ ਥੱਲੇ ਚੱਲਦਾ ਰਹਿੰਦਾ ਹੈ, ਪਰ ਬੌਂਡਸ ਵਿੱਚ ਪਹਿਲਾਂ ਹੀ ਇਹ ਕਲੀਅਰਟੀ ਹੁੰਦੀ ਹੈ ਕਿ ਕਿੰਨਾ ਮਿਲੇਗਾ, ਕਦੋਂ ਮਿਲੇਗਾ ਤੇ ਕਿੰਨੇ ਟਾਈਮ ਤੱਕ ਮਿਲੇਗਾ। ਸੋ ਇਸ ਕਰਕੇ ਯੂ ਐਸ, ਯੂਰਪ, ਜਾਪਾਨ ਹਰ ਸੀਰੀਅਸ ਇਨਵੈਸਟਰ ਆਪਣੇ ਪੋਰਟਫੋਲੀਓ ਵਿੱਚ ਬੌਂਡਸ ਜ਼ਰੂਰ ਰੱਖਦੇ ਨੇ। ਸੋ ਹੁਣ ਕਨਫਿਊਜ਼ਨ ਇਹ ਵੀ ਹੈ ਕਿ ਕਿਹੜੀ ਕੰਪਨੀ ਸੇਫ ਹੈ ਤੇ ਰੇਟਿੰਗ ਕਿਆ ਹੈ। ਸੋ ਇਹ ਪ੍ਰੋਬਲਮ ਦਾ ਸੋਲੂਸ਼ਨ ਹੈ India bonds. So India bond ਇੱਕ ਸੈਂਟਰਲ ਪਲੇਟਫਾਰਮ ਹੈ ਜਿੱਥੇ ਸਾਰੇ ਬੌਂਡ ਇੱਕ ਹੀ ਜਗ੍ਹਾ ਤੇ ਮਿਲ ਜਾਣਗੇ। ਸੋ ਇੱਥੇ ਤੁਹਾਨੂੰ ਅੱਸੀ ਪਲੱਸ ਬੌਂਡ ਆਪਸ਼ਨਸ ਮਿਲ ਜਾਣਗੇ, ਜਿਵੇਂ ਕਿ government, P S U, corporate, N B F C ਤੇ ਟੈਕਸ ਫ੍ਰੀ ਵਰਗੇ ਹੋਰ ਵੀ ਬਹੁਤ ਸਾਰੇ ਬੌਂਡਸ ਮਿਲ ਜਾਣਗੇ, ਉਹ ਵੀ ਜ਼ੀਰੋ ਬ੍ਰੋਕਰੇਜ ਦੇ ਨਾਲ। ਸੋ ਇਸ ਦੇ ਪਿੱਛੇ ਬਹੁਤ ਸਟਰੋਂਗ ਫਾਊਂਡਰਸ ਨੇ, ਮਤਲਬ ਪਲੇਟਫਾਰਮ ਐਕਸਪਰਟਸ ਨੇ ਬਣਾਇਆ। ਸੋ ਜੇਕਰ ਤੁਸੀਂ ਬਿਗਨਰ ਹੋ ਤਾਂ ਬੁੱਕ ਕੇ ਕਾਲ ਕਰੋ, ਐਕਸਪਰਟ ਤੁਹਾਨੂੰ ਸਾਰਾ ਕੁਝ ਸਮਝਾ ਦੇਣਗੇ। ਸੋ ਬਹੁਤ ਹੀ ਈਜ਼ੀ ਡੈਸ਼ਬੋਰਡ ਹੈ, ਸਾਰਾ ਕੁਝ ਸਮਝ ਆਵੇਗਾ। ਹੁਣ ਬੌਂਡਸ ਬਾਰੇ ਵਧੀਆ ਵਧੀਆ ਚੀਜ਼ਾਂ ਅਸੀਂ ਤੁਹਾਨੂੰ ਦੱਸ ਦਿੱਤੀਆਂ, ਪਰ ਇੱਥੇ ਜ਼ਰੂਰੀ ਨੋਟਿਸ ਇਹ ਆ ਕਿ that investment ਵਿੱਚ ਰਿਸਕ ਹੁੰਦਾ ਹੈ, ਕਦੇ ਡਿਲੇ ਜਾਂ ਡਿਫਾਲਟ ਵੀ ਹੋ ਸਕਦਾ ਹੈ। ਸੋ ਇਸ ਕਰਕੇ ਇਨਵੈਸਟ ਕਰਨ ਤੋਂ ਪਹਿਲਾਂ ਡਾਕੂਮੈਂਟਸ ਨੂੰ ਧਿਆਨ ਨਾਲ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਲੌਂਗ ਟਰਮ ਲਈ ਪੈਸਾ ਇਨਵੈਸਟ ਕਰਨਾ ਹੈ, ਉਹ ਵੀ ਆਪਣੀ ਮਿਹਨਤ ਦਾ। ਸੋ ਦੁਨੀਆ ਦੀ ਸਾਰੀ ਇਕਨੋਮੀ ਬੌਂਡ ਮਾਰਕੀਟਸ ਤੇ ਟਿਕੀ ਹੋਈ ਹੈ। ਸੋ ਹੁਣ ਇੰਡੀਆ ਵਿੱਚ ਕਿਹੜੇ-ਕਿਹੜੇ ਬੌਂਡਸ ਅਵੇਲੇਬਲ ਨੇ, ਇਹ ਦੇਖਣ ਲਈ ਇੰਡੀਆ ਬੌਂਡਸ ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ, ਉੱਥੇ ਤੁਸੀਂ ਸਾਈਨ ਅਪ ਕਰਕੇ ਚੈੱਕ ਕਰ ਸਕਦੇ ਹੋ। ਸੋ ਹੁਣ ਅੱਗੇ ਆਪਾਂ ਆਪਣੀ ਸਟੋਰੀ ਵੱਲ ਵਧਦੇ ਹਾਂ। ਸੋ ਅੱਜ J L R Jaguar Land Rover Tata company ਦੇ ਅੰਡਰ ਆਉਂਦੀ ਹੈ। ਸੋ ਇਹਨਾਂ ਨੇ ਦੋ ਹਜ਼ਾਰ ਅੱਠ ਵਿੱਚ ਇੱਕ ਪਾਸੇ ਲਗਜ਼ਰੀ ਕਾਰਾਂ ਦੀ ਕੰਪਨੀ ਆਪਣੇ ਅੰਡਰ ਲਿਆਂਦੀ ਤੇ ਦੂਜੇ ਪਾਸੇ ਉਹੀ ਸਾਲ ਦੁਨੀਆ ਦੀ ਸਭ ਤੋਂ ਸਸਤੀ ਕਾਰ ਟਾਟਾ ਨੈਨੋ ਵੀ ਲਾਂਚ ਕਰ ਦਿੱਤੀ। ਤੇ ਇਹ ਕਾਰ ਬਣਾਉਣ ਦਾ ਆਈਡੀਆ ਰਤਨ ਟਾਟਾ ਦੇ ਦਿਮਾਗ ਵਿੱਚ ਉਦੋਂ ਆਇਆ ਜਦੋਂ ਇਹਨਾਂ ਨੇ ਇੱਕ ਇੰਡੀਅਨ ਫੈਮਿਲੀ ਨੂੰ ਸਕੂਟਰ ਤੇ ਜਾਂਦੇ ਹੋਏ ਦੇਖਿਆ ਤੇ ਉਹ ਵੀ ਮੀਂਹ ਪੈਂਦੇ ਵਿੱਚ ਜਾ ਰਹੇ ਸੀ। ਇੱਕ ਬੰਦਾ ਆਪਣੀ ਵਾਈਫ ਦੇ ਨਾਲ ਤੇ ਬੱਚਿਆਂ ਦੇ ਨਾਲ ਮੀਂਹ ਪੈਂਦੇ ਵਿੱਚ ਸਕੂਟਰ ਤੇ ਜਾ ਰਿਹਾ ਸੀ ਤੇ ਉਹ ਫੈਮਿਲੀ ਨੇ ਫਿਰ ਇੱਕ ਫਲਾਈਓਵਰ ਦੇ ਥੱਲੇ ਜਾ ਕੇ ਮੀਂਹ ਤੋਂ ਬਚਾਅ ਕੀਤਾ। ਸੋ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੰਨ ਲਓ ਇੱਕ ਸਕੂਟਰ ਤੇ ਛੱਤ ਪਾਉਣ ਵਾਲੀ ਗੱਲ ਕਰ ਦਿੱਤੀ। ਸੋ ਇਹ ਸੋਚ ਕੇ ਨੈਨੋ ਬਣਾਈ ਗਈ ਸੀ, ਨਾ ਕਿ ਕਿਸੇ ਕਾਰ ਨੂੰ ਸੋਚ ਕੇ। ਸੋ ਪਹਿਲਾਂ ਤਾਂ ਉਹ ਇਹ ਸੋਚ ਰਹੇ ਸੀ ਕਿ ਟੂ ਵੀਲਰ ਨੂੰ ਸੇਫ ਕਿਵੇਂ ਬਣਾ ਸਕਦੇ ਹਾਂ, ਪਰ ਡਿਜ਼ਾਈਨ ਤੇ ਜਦੋਂ ਕੰਮ ਕਰਦੇ ਕਰਦੇ ਰਹੇ ਤਾਂ ਟੂ ਵੀਲ ਦੀ ਜਗ੍ਹਾ ਫੋਰ ਵੀਲ ਆ ਗਈ ਤੇ ਫਿਰ ਕਾਰ ਬਣਾਉਣ ਤੇ ਕੰਮ ਕਰਨ ਲੱਗੇ ਤੇ ਫਿਰ ਉਹ ਇਸ ਮਾਡਲ ਨੂੰ ਬਣਾਉਣ ਤੇ ਕੰਮ ਕਰਨ ਲੱਗੇ ਤੇ ਇਹ ਫਿਰ ਇੱਕ ਕਾਰ ਬਣ ਗਈ।
ਤੇ ਇਹ ਕਾਰ ਸਸਤੀ ਹੋਣ ਕਰਕੇ ਹੀ ਫਿਰ ਫਲਾਪ ਹੋ ਗਈ, ਕਿਉਂਕਿ ਇੰਡੀਆ ਦੇ ਵਿੱਚ ਕਾਰ ਨੂੰ ਸਟੇਟਸ ਸਿੰਬਲ ਲਈ ਖਰੀਦਿਆ ਜਾਂਦਾ ਹੈ, ਨਾ ਕਿ ਜ਼ਰੂਰਤ ਲਈ। ਜ਼ਿਆਦਾਤਰ ਇਦਾਂ ਹੀ ਹੁੰਦਾ ਹੈ।
ਜ਼ਰੂਰਤ ਲਈ ਬਹੁਤ ਘੱਟ ਲੋਕ ਖਰੀਦਦੇ ਨੇ, ਪਰ ਜੋ ਵੀ ਖਰੀਦਦੇ ਨੇ ਉਹ ਇਹ ਸੋਚਦੇ ਨੇ ਕਿ ਸਾਡਾ ਇਸ ਕਾਰ ਨਾਲ ਥੋੜਾ ਨਾਮ ਲੋਕਾਂ ਦੇ ਵਿੱਚ ਵਧੀਆ ਤਰੀਕੇ ਨਾਲ ਦਿਖੇ। ਕਹਿਣ ਦਾ ਭਾਵ ਕਿ ਕੁੱਲ ਮਿਲਾ ਕੇ ਲੋਕ ਕਾਰ ਨੂੰ ਆਪਦੇ ਸਟੇਟਸ ਸਿੰਬਲ ਲਈ ਜ਼ਿਆਦਾ ਲੈਂਦੇ ਨੇ, ਪਰ ਮੀਡੀਆ ਨੇ ਤੇ ਲੋਕਾਂ ਨੇ ਇਸ ਦੀ ਮਸ਼ਹੂਰੀ ਕਾਰਾਂ ਨੂੰ ਮੱਦੇਨਜ਼ਰ ਰੱਖ ਕੇ ਕਰ ਦਿੱਤੀ, ਜਦ ਕਿ ਇਹ ਇੱਕ ਕਾਰ ਹੈ ਹੀ ਨਹੀਂ ਸੀ। ਇਹ ਇੱਕ ਜ਼ਰੂਰਤ ਤੇ ਲੋੜਵੰਦ ਬੰਦੇ ਲਈ, ਜਿਸ ਨੇ ਸਕੂਟਰ ਤੇ ਆਉਣਾ ਜਾਣਾ ਹੈ, ਉਸ ਲਈ ਬਣਾਇਆ ਗਿਆ ਇੱਕ ਬਹੁਤ ਹੀ ਖੂਬਸੂਰਤ ਮਾਡਲ ਸੀ। ਸੋ ਇੱਕ ਕਾਰ ਤੇ ਉਹ ਵੀ ਸਭ ਤੋਂ ਸਸਤੀ, ਇੱਥੋਂ ਤੱਕ ਕਿ ਬਹੁਤ ਸਾਰੇ ਮੋਟਰਸਾਈਕਲਾਂ ਤੋਂ ਵੀ ਸਸਤੀ। ਸੋ ਇਹੀ ਇਸ ਲਈ ਇੱਕ ਬਲੰਡਰ ਸਾਬਤ ਹੋ ਗਿਆ ਤੇ ਰਹਿੰਦਾ ਖੂੰਹਦਾ ਮੀਡੀਆ ਨੇ ਇਸ ਦਾ ਭੱਠਾ ਬਿਠਾ ਦਿੱਤਾ ਤੇ ਫਿਰ ਦੋ ਹਜ਼ਾਰ ਅਠਾਰਾਂ ਵਿੱਚ ਟਾਟਾ ਨੈਨੋ ਬੰਦ ਹੀ ਹੋ ਗਈ, ਮਤਲਬ ਫਿਰ ਇਹ ਡਿਸਕੰਟੀਨਿਊ ਹੀ ਕਰ ਦਿੱਤੀ ਗਈ। ਸੋ ਇੱਕ ਲੱਖ ਰੁਪਏ ਦਾ ਟੈਗ ਨੈਨੋ ਲਈ ਪੁੱਠਾ ਪੈ ਗਿਆ, ਜਦ ਕਿ ਰਤਨ ਟਾਟਾ ਜੀ ਆਮ ਲੋਕਾਂ ਲਈ ਇਹ ਕਾਰ ਪਾਕਟ ਫਰੈਂਡਲੀ ਬਣਾਉਣਾ ਚਾਹੁੰਦੇ ਸੀ ਕਿ ਜੇ ਉਹ ਕੁਝ ਹਜ਼ਾਰਾਂ ਰੁਪਏ ਦਾ ਉਸ ਸਮੇਂ ਮੋਟਰਸਾਈਕਲ ਲੈਂਦੇ ਸੀ ਤਾਂ ਥੋੜੇ ਪੈਸੇ ਪਾ ਕੇ ਉਹ ਆਪਦੇ ਸਿਰ ਤੇ ਛੱਤ ਲੈ ਸਕਦੇ ਸੀ।
ਪਰ ਵਰਲਡ ਚੀਪੈਸਟ ਕਾਰ ਦਾ ਟੈਗ ਇਹਨਾਂ ਲਈ ਕੰਮ ਨਹੀਂ ਕਰਿਆ। ਜੇ ਇਸ ਨੂੰ ਇਹ ਮੋਟਰਸਾਈਕਲ ਵਾਂਗ ਹੀ ਮਸ਼ਹੂਰ ਕਰਦੇ ਕਿ ਇਹ ਮੋਟਰਸਾਈਕਲ ਦਾ ਹੀ ਇੱਕ ਅਪਰ ਵਰਜ਼ਨ ਹੈ ਤੇ ਇਸ ਦਾ ਮਾਡਲ ਵੀ ਉਸੇ ਤਰ੍ਹਾਂ ਥੋੜਾ ਕ੍ਰੀਏਟ ਕੀਤਾ ਹੁੰਦਾ ਇੱਕ ਬਾਈਕ ਜਾਂ ਮੋਟਰਸਾਈਕਲ ਵਾਂਗ, ਮਤਲਬ ਇੱਕ ਮੋਟਰਸਾਈਕਲ ਦੇ ਮਾਡਲ ਵਾਂਗ, ਤੇ ਥੋੜਾ ਵੱਡਾ ਵਿਗਰ ਦਿਖਾਇਆ ਜਾਂਦਾ ਤੇ ਉਸ ਦੇ ਉੱਤੇ ਛੱਤ ਹੁੰਦੀ, ਤਾਂ ਸ਼ਾਇਦ ਲੋਕ ਇਸ ਤੇ ਧਿਆਨ ਦੇ ਦਿੰਦੇ।
ਸੋ ਨੈਨੋ ਦੇ ਫੇਲੀਅਰ ਤੋਂ ਰਤਨ ਟਾਟਾ ਜੀ ਨੇ ਇਹ ਸਮਝਿਆ ਕਿ ਫੇਲ ਹੋਣ ਦੇ ਡਰ ਤੋਂ ਅਸੀਂ ਕੰਮ ਕਰਨਾ ਬੰਦ ਨਹੀਂ ਕਰ ਦਿੰਦੇ, ਹਾਂ ਪਰ ਸਾਨੂੰ ਫੇਲੀਅਰ ਨੂੰ ਸੈਲੀਬ੍ਰੇਟ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ। ਇਹ ਕਹਿੰਦੇ ਸੀ ਕਿ ਛੋਟੀਆਂ-ਛੋਟੀਆਂ ਗਲਤੀਆਂ ਛੇਤੀ-ਛੇਤੀ ਕਰੋ ਤਾਂ ਕਿ ਜਲਦੀ ਅਸੀਂ ਉਹਨਾਂ ਗਲਤੀਆਂ ਤੋਂ ਸਿੱਖ ਸਕੀਏ, ਤਾਂ ਹੀ ਅਸੀਂ ਜਲਦੀ ਅੱਗੇ ਵੱਧ ਸਕਾਂਗੇ। ਇਹਨਾਂ ਨੂੰ ਇੱਕ ਵਾਰ ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਮਿਲਣਾ ਸੀ, ਜੋ ਕਿ ਇਨਫੋਸਿਸ ਦੇ ਫਾਊਂਡਰ ਐਨ ਆਰ ਨਾਰਾਇਣ ਮੂਰਤੀ ਨੇ ਰਤਨ ਟਾਟਾ ਜੀ ਨੂੰ ਦੇਣਾ ਸੀ। ਇਨਫੋਸਿਸ ਦੀ ਡਾਇਰੈਕਟ ਕੰਪੀਟੀਟਰ ਕੰਪਨੀ ਟਾਟਾ ਦੀ ਟੀ ਸੀ ਐਸ ਹੈ, ਪਰ ਹੁਣ ਜਦੋਂ ਇਨਫੋਸਿਸ ਦਾ ਫਾਊਂਡਰ ਅਵਾਰਡ ਦੇਣ ਲਈ ਸਟੇਜ ਤੇ ਆਇਆ ਤਾਂ ਉਸਨੇ ਰਤਨ ਟਾਟਾ ਜੀ ਦੇ ਪੈਰ ਛੂਹੇ।
ਮਤਲਬ ਤੁਹਾਡਾ ਔਰਾ ਕਿੰਨਾ ਵੱਡਾ ਤੇ ਪੋਜ਼ਿਟਿਵ ਹੋਵੇਗਾ ਕਿ ਬਿਗੇਸਟ ਕੰਪੀਟੀਟਰ ਤੁਹਾਡੇ ਸਟੇਜ ਤੇ ਆ ਕੇ ਪੈਰ ਛੂਹ ਰਿਹਾ।
ਸੋ ਰਤਨ ਟਾਟਾ ਜੀ ਨੇ ਜੋ ਦੇਸ਼ ਲਈ ਕੀਤਾ ਜਾਂ tata group ਨੇ ਜੋ ਦੇਸ਼ ਲਈ ਕੀਤਾ, ਉਹ ਬਹੁਤ ਹੀ ਘੱਟ ਬਿਜ਼ਨਸਮੈਨ ਕਰ ਪਾਏ ਨੇ। ਸੋ ਇਹਨਾਂ ਨੇ ਲੋਕਾਂ ਦੀ ਖੁਸ਼ੀ ਪੈਸੇ ਤੋਂ ਉੱਤੇ ਰੱਖੀ ਹੈ। ਸੋ ਰਤਨ ਟਾਟਾ ਜੀ ਨੂੰ ਜਦੋਂ ਕਦੇ ਵੀ ਇਨਸਲਟ ਦਾ ਸਾਹਮਣਾ ਕਰਨਾ ਪਿਆ ਹੈ, ਉਦੋਂ ਹੀ ਇਹਨਾਂ ਨੇ ਗਰੋਥ ਕਰਕੇ ਦਿਖਾਈ ਹੈ। ਸੋ ਜਿਵੇਂ ਕਿ ਇਹਨਾਂ ਦੀ ਕੰਪਨੀ ਟਾਟਾ ਕੰਸਲਟੈਂਸੀ ਸਰਵਿਸ,
ਸੋ ਇਹ ਕੰਪਨੀ ਕੱਲੀ ਹੀ ਕਈ ਦੇਸ਼ਾਂ ਦੀ ਜੀ ਡੀ ਪੀ ਤੋਂ ਜ਼ਿਆਦਾ ਇਨਕਮ ਜਨਰੇਟ ਕਰਦੀ ਹੈ।
ਇਹ ਇੱਕ ਬਹੁਤ ਵੱਡੀ ਗੱਲ ਹੈ ਆਪਣੇ ਆਪ ਵਿੱਚ ਹੀ। ਸੋ ਇਹਨਾਂ ਦਾ ਜਨਮ ਅਠਾਈ ਦਸੰਬਰ ਉੱਨੀ ਸੌ ਸੈਂਤੀ ਨੂੰ ਪਾਰਸੀ ਫੈਮਿਲੀ ਵਿੱਚ ਹੁੰਦਾ ਹੈ।
ਪਿਤਾ ਨਵਲ ਟਾਟਾ ਤੇ ਮਾਤਾ ਸੁਨੀ ਟਾਟਾ ਦੇ ਘਰੇ ਹੁੰਦਾ ਹੈ। ਸੋ Ratan Tata ਜੀ ਕਰਨਲ ਯੂਨੀਵਰਸਿਟੀ ਤੇ ਹਾਰਵਰਡ ਯੂ ਐਸ ਏ ਵਿੱਚ ਪੜ੍ਹੇ ਸੀ ਤੇ ਫਿਰ ਇਹਨਾਂ ਦੇ ਮਾਤਾ ਪਿਤਾ ਦਾ ਤਲਾਕ ਹੋ ਜਾਂਦਾ ਹੈ ਜਦੋਂ ਇਹ ਦਸ ਸਾਲ ਦੇ ਹੁੰਦੇ ਨੇ ਤੇ ਉਸ ਤੋਂ ਬਾਅਦ ਇਹ ਆਪਣੀ ਦਾਦੀ ਨਾਲ ਹੀ ਰਹੇ। ਤੇ ਉੱਨੀ ਸੌ ਬਾਹਠ ਵਿੱਚ ਜਦੋਂ ਇਹ ਯੂ ਐਸ ਤੋਂ ਵਾਪਸ ਇੰਡੀਆ ਆਏ ਤਾਂ ਇਹਨਾਂ ਦੀ ਪਹਿਲੀ ਨੌਕਰੀ ਟਾਟਾ ਸਟੀਲ ਜਮਸ਼ੇਦਪੁਰ ਵਿੱਚ ਲੱਗੀ। ਤੇ ਹੁਣ ਕਮਾਲ ਦੀ ਗੱਲ ਇਹ ਹੈ ਕਿ ਉੱਥੇ ਇਹ ਕੋਈ ਅਫਸਰ ਜਾਂ ਮੈਨੇਜਰ ਨਹੀਂ, ਬਲਕਿ ਮਜ਼ਦੂਰੀ ਕਰਦੇ ਸੀ। ਮਜ਼ਦੂਰਾਂ ਨਾਲ ਹੀ ਰਹਿੰਦੇ ਸੌਂਦੇ ਤੇ ਉਹਨਾਂ ਵਾਲਾ ਹੀ ਖਾਣਾ ਮੈਸ ਵਿੱਚ ਇਹਨਾਂ ਨੂੰ ਮਿਲਦਾ ਸੀ। ਤੇ ਜਦੋਂ ਇਹਨਾਂ ਨੇ ਆਪਣੀ ਫੈਮਿਲੀ ਤੋਂ ਗੱਡੀ ਮੰਗੀ ਤਾਂ ਉਹਨਾਂ ਨੇ ਕਿਹਾ ਕਿ ਤੂੰ ਸਾਈਕਲ ਤੇ ਜਾਇਆ ਕਰ, ਫਿੱਟ ਰਹੇਗਾ। ਤਾਂ ਇਹਨਾਂ ਨੇ ਫਿਰ ਸਾਈਕਲ ਦੀ ਜਗ੍ਹਾ ਪੈਦਲ ਆਉਣਾ ਜਾਣਾ ਚੁਣਿਆ। ਸੋ ਹੋ ਸਕਦਾ ਉਹ ਗੁੱਸੇ ਵਿੱਚ ਆ ਕੇ ਚੁਣਿਆ ਹੋਵੇ ਕਿ ਜੇ ਤੁਸੀਂ ਸਾਈਕਲ ਨਹੀਂ ਦੇਣਾ ਤਾਂ ਮੈਂ ਫਿਰ ਪੈਦਲ ਹੀ ਜਾਵਾਂਗਾ। ਸੋ ਇਸ ਤਰ੍ਹਾਂ ਇਹਨਾਂ ਨੇ ਕਾਫੀ ਮਹੀਨੇ ਉੱਥੇ ਕੰਮ ਕੀਤਾ ਤੇ ਫੈਮਿਲੀ ਨੇ ਇਸ ਕਰਕੇ ਇਹਨਾਂ ਨੂੰ ਉੱਥੇ ਲਗਾਇਆ ਸੀ ਤਾਂ ਕਿ ਰਤਨ ਟਾਟਾ ਆਪਣੇ ਬਿਜ਼ਨਸ ਦੀਆਂ ਬਾਰੀਕੀਆਂ ਨੂੰ ਸਮਝ ਸਕੇ। ਜਮਸ਼ੇਦਪੁਰ ਸ਼ਹਿਰ ਦਾ ਨਾਮ ਵੀ ਜਮਸ਼ੇਦ ਟਾਟਾ ਜੀ ਦੇ ਨਾਮ ਤੇ ਹੀ ਰੱਖਿਆ ਗਿਆ ਹੈ। ਸੋ ਰਤਨ ਟਾਟਾ ਜੀ ਨੇ ਇੱਥੇ ਇਸ ਸਮੇਂ ਕਿਸੇ ਦਾ ਅਸਿਸਟੈਂਟ ਬਣ ਕੇ ਤੇ ਕਦੇ ਕਿਸੇ ਦਾ ਹੈਲਪਰ ਬਣ ਕੇ ਕੰਮ ਕੀਤਾ ਤੇ ਬਾਅਦ ਵਿੱਚ ਫਿਰ ਇੱਕ ਦਿਨ ਉਹਨਾਂ ਨੇ ਜੇ ਆਰ ਡੀ ਟਾਟਾ ਨੂੰ ਕਹਿ ਦਿੱਤਾ ਕਿ ਮੈਨੂੰ ਹੁਣ ਕੋਈ ਹੋਰ ਕੰਮ ਦਿੱਤਾ ਜਾਵੇ, ਮੈਂ ਇਹ ਕੰਮ ਨਹੀਂ ਕਰਾਂਗਾ। ਸੋ ਜੇ ਆਰ ਡੀ ਟਾਟਾ ਰਿਸ਼ਤੇ ਵਿੱਚ ਇਹਨਾਂ ਦੇ ਚਾਚਾ ਜੀ ਮੰਨੇ ਜਾਂਦੇ ਨੇ, ਜਿਨ੍ਹਾਂ ਦਾ ਪੂਰਾ ਨਾਮ ਜਹਾਂਗੀਰ ਰਤਨ ਜੀ ਦਾਦਾ ਬੋਏ ਟਾਟਾ ਹੈ। ਤਾਂ ਫਿਰ ਇਸ ਲਈ ਇਹਨਾਂ ਨੂੰ ਲਾਸ ਵਿੱਚ ਚੱਲ ਰਹੀ Nelco company, National Radio and Electronics Company Limited ਦਿੱਤੀ ਗਈ। ਇਹ ਇਲੈਕਟ੍ਰੋਨਿਕ ਸੈਕਟਰ ਵਿੱਚ ਕੰਮ ਕਰਦੀ ਸੀ ਤੇ ਉੱਨੀ ਸੌ ਇਕਹੱਤਰ ਵਿੱਚ ਰਤਨ ਟਾਟਾ ਡਾਇਰੈਕਟਰ ਬਣੇ।
ਤੇ ਇੱਥੇ ਫਿਰ ਰਤਨ ਟਾਟਾ ਜੀ ਨੇ ਆਪਣੇ ਦਸ ਸਾਲ ਦਿੱਤੇ, ਪਰ ਹੁਣ ਨੈਲਕੋ ਨੂੰ ਇੱਕ ਬਹੁਤ ਵੱਡੀ ਕੰਪਨੀ ਤਾਂ ਨਹੀਂ ਬਣਾ ਪਾਏ, ਪਰ ਇਸ ਨੂੰ ਉਹਨਾਂ ਨੇ ਲਾਸ ਵਿੱਚੋਂ ਕੱਢ ਕੇ ਪ੍ਰੋਫਿਟ ਵਿੱਚ ਇੱਕ ਵਧੀਆ ਜਗ੍ਹਾ ਤੇ ਇਸ ਕੰਪਨੀ ਨੂੰ ਖੜਾ ਕਰ ਦਿੱਤਾ। ਤੇ ਇਸ ਸਮੇਂ ਦੌਰਾਨ ਇਹਨਾਂ ਨੇ ਇਸ ਕੰਪਨੀ ਵਿੱਚ ਬਹੁਤ ਵਧੀਆ ਕੁਝ ਇਨੋਵੇਸ਼ਨ ਵੀ ਕੀਤੇ।
ਤੇ ਹੁਣ ਇਹ ਕੰਪਨੀ ਨੂੰ ਲਾਸ ਵਿੱਚੋਂ ਕੱਢਣ ਕਰਕੇ ਇਹਨਾਂ ਨੂੰ ਹੁਣ ਟਾਟਾ ਦੀਆਂ ਉਹ ਕੰਪਨੀਆਂ ਹੀ ਮਿਲਣ ਲੱਗੀਆਂ ਜੋ ਲਾਸ ਵਿੱਚ ਚੱਲ ਰਹੀਆਂ ਸੀ। ਤੇ ਫਿਰ ਆਉਂਦਾ ਉੱਨੀ ਸੌ ਇਕਾਨਵੇਂ, ਜਦੋਂ ਜੇ ਆਰ ਡੀ tata group ਦੀ ਚੇਅਰਮੈਨ ਦੀ ਕੁਰਸੀ ਤੋਂ ਉਤਰ ਜਾਂਦੇ ਨੇ ਤੇ ਰਤਨ ਟਾਟਾ ਪੰਜਵੇਂ ਚੇਅਰਮੈਨ ਬਣ ਜਾਂਦੇ ਨੇ। ਸੋ ਜਿੰਨਾ ਸਮਾਂ ਰਤਨ ਟਾਟਾ ਚੇਅਰਮੈਨ ਰਹੇ, ਇਹਨਾਂ ਨੇ ਸਾਰੀਆਂ ਕੰਪਨੀਆਂ ਨੂੰ ਹੀ ਪ੍ਰੋਫਿਟ ਵਿੱਚ ਬਦਲ ਦਿੱਤਾ। ਸ਼ਾਇਦ ਹੀ ਕੋਈ ਕੰਪਨੀ ਅਜਿਹੀ ਹੋਵੇਗੀ ਜੋ ਲਾਸ ਵਿੱਚ ਗਈ ਹੋਵੇਗੀ। ਕਈ ਕਈ ਕੰਪਨੀਆਂ ਨੇ ਤਾਂ ਇਸ ਸਮੇਂ ਦੌਰਾਨ ਚਾਲੀ ਤੋਂ ਪੰਜਾਹ ਗੁਣਾ ਤੱਕ ਗਰੋਥ ਕੀਤੀ। ਸੋ ਰਤਨ ਟਾਟਾ ਜੀ ਕਰਮਚਾਰੀਆਂ ਦੀ ਦੇਖਭਾਲ ਉੱਤੇ ਬਹੁਤ ਜ਼ੋਰ ਦਿੰਦੇ ਸੀ। ਉਹ ਮੰਨਦੇ ਸੀ ਕਿ ਜੇ EMPLOYE ਖੁਸ਼ ਰਹੇਗਾ ਤਾਂ ਕੰਪਨੀ ਅੱਗੇ ਵਧੇਗੀ। ਦੋ ਹਜ਼ਾਰ ਬਾਰਾਂ ਵਿੱਚ ਫਿਰ ਇੱਕੀ ਸਾਲ ਬਾਅਦ ਰਤਨ ਟਾਟਾ ਜੀ ਚੇਅਰਮੈਨਸ਼ਿਪ ਤੋਂ ਸਟੈਪ ਆਊਟ ਕਰਦੇ ਨੇ ਤੇ ਨਵਾਂ ਚੇਅਰਮੈਨ ਸਾਇਰਸ ਮਿਸਤਰੀ ਬਣਦਾ ਹੈ। ਸੋ ਇਹਨਾਂ ਦਾ ਵਿਆਹ ਨਹੀਂ ਹੋਇਆ, ਇਸ ਕਰਕੇ ਇਹਨਾਂ ਦਾ ਕੋਈ ਫੈਮਿਲੀ ਵਾਰਸ ਨਹੀਂ ਹੈ। ਸੋ ਟਾਟਾ ਇੰਡੀਆ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਫੈਲੀ ਹੋਈ ਹੈ। ਇਹ ਸੌ ਤੋਂ ਵੱਧ ਸੈਕਟਰਸ ਵਿੱਚ ਕੰਮ ਕਰਦੇ ਨੇ। ਸੋ ਤੁਸੀਂ ਇਹ ਹਿਸਾਬ ਲਾ ਲਓ ਕਿ ਇਹ ਕੰਪਨੀ ਇੰਨਾ ਕੁਝ ਬਣਾਉਂਦੀ ਹੈ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਜੋ ਚੀਜ਼ਾਂ ਵੀ ਵਰਤਦੇ ਹੋ ਜਾਂ ਖਾਂਦੇ ਹੋ, ਪਾਉਂਦੇ ਹੋ ਜਾਂ ਮਟੀਰੀਅਲ ਵਾਈਜ਼ ਯੂਜ਼ ਕਰਦੇ ਹੋ, ਉਹਦੇ ਵਿੱਚ ਕੁਝ ਨਾ ਕੁਝ ਤੁਸੀਂ ਪੂਰੇ ਦਿਨ ਵਿੱਚ ਇੱਕ ਵਾਰ ਟਾਟਾ ਦਾ ਸਮਾਨ ਜ਼ਰੂਰ ਵਰਤਦੇ ਹੋਵੋਗੇ। ਸੋ ਰਤਨ ਟਾਟਾ ਜੀ ਨੌਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਇਹਨਾਂ ਦੁਆਰਾ ਬਣਾਇਆ ਗਿਆ ਟਰਸਟ ਤੇ ਇਹਨਾਂ ਦਾ ਕਮਾਈ ਦਾ ਦਾਨ ਕਰਨ ਦਾ ਜਜ਼ਬਾ ਅੱਜ ਵੀ ਕਰੋੜਾਂ ਲੋਕਾਂ ਲਈ ਮਦਦਗਾਰ ਸਾਬਤ ਹੋ ਰਿਹਾ ਹੈ। ਸੋ tata group ਆਪਣੇ ਕੁੱਲ ਪ੍ਰੋਫਿਟਸ ਵਿੱਚੋਂ ਛਿਆਸਠ ਪਰਸੈਂਟ, ਮਤਲਬ ਛਿਆਹਠ ਪਰਸੈਂਟ ਤੱਕ ਦਾਨ ਕਰ ਦਿੰਦਾ ਹੈ। ਇਹ ਦਾਨ health, education, water, disaster relief, ਬੱਚਿਆਂ ਦੀ ਸਕਾਲਰਸ਼ਿਪ ਲਈ ਤੇ ਖੇਡਾਂ ਲਈ ਦਾਨ ਕਰਦੇ ਨੇ। ਇਸੇ ਕਾਰਨ ਰਤਨ ਟਾਟਾ ਜੀ ਦਾ ਨਾਮ ਅਮੀਰਾਂ ਦੀ ਲਿਸਟ ਵਿੱਚ ਨਹੀਂ ਆਉਂਦਾ, ਪਰ ਇਹ ਦਾਨ ਕਰਨ ਵਾਲਾ ਟਰਸਟ ਇਹਨਾਂ ਨੇ ਆਪਣਾ ਬਣਾਇਆ ਹੋਇਆ, ਜਿੱਥੇ ਇਹ ਪੈਸਾ ਪਾਉਂਦੇ ਨੇ, ਜਿੱਥੇ ਫਿਰ ਇਹ ਸਾਰਾ ਛਿਆਸਠ ਪਰਸੈਂਟ ਦਾ ਜੋ ਦਾਨ ਹੈ ਅੱਗੇ ਵੱਖ-ਵੱਖ ਸੈਕਟਰਾਂ ਵਿੱਚ ਡਿਵਾਈਡ ਹੋ ਜਾਂਦਾ ਹੈ।
ਸੋ ਜੇਕਰ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਰਤਨ ਟਾਟਾ ਜੀ ਇੱਕ ਵਾਰੀ ਵਿਆਹ ਦੇ ਨੇੜੇ ਪਹੁੰਚ ਚੁੱਕੇ ਸੀ, ਪਰ ਇਹਨਾਂ ਦਾ ਵਿਆਹ ਕਿਸੇ ਕਾਰਨ ਨਹੀਂ ਹੋਇਆ। ਤੇ ਇੱਕ ਵਾਰ ਜਦੋਂ ਇਹ ਅਮਰੀਕਾ ਦੇ ਐਲ ਏ ਵਿੱਚ ਸੀ ਤਾਂ ਉੱਥੋਂ ਦੀ ਇੱਕ ਕੁੜੀ ਨਾਲ ਇਹਨਾਂ ਨੂੰ ਪਿਆਰ ਹੋ ਗਿਆ ਸੀ ਤੇ ਉਹ ਕੁੜੀ ਵੀ ਰਤਨ ਟਾਟਾ ਜੀ ਨੂੰ ਬਹੁਤ ਪਿਆਰ ਕਰਦੀ ਸੀ ਤੇ ਇਹਨਾਂ ਨੇ ਵਿਆਹ ਕਰਨ ਦਾ ਪਲਾਨ ਵੀ ਬਣਾ ਲਿਆ ਸੀ, ਪਰ ਫਿਰ ਕੁਝ ਘਟਨਾਵਾਂ ਵਾਪਰ ਗਈਆਂ।
ਪਰ ਉਹੀ ਸਮੇਂ ਟਾਟਾ ਜੀ ਨੂੰ ਇੰਡੀਆ ਤੋਂ ਇਹਨਾਂ ਦੀ ਦਾਦੀ ਦਾ ਫੋਨ ਆਇਆ ਕਿ ਮੈਂ ਬਿਮਾਰ ਹਾਂ, ਮੈਨੂੰ ਮਿਲਣ ਲਈ ਇੰਡੀਆ ਆ ਜਾ, ਮੈਨੂੰ ਲੱਗਦਾ ਮੇਰਾ ਆਖਰੀ ਸਮਾਂ ਹੈ। ਤੇ ਹੁਣ ਰਤਨ ਟਾਟਾ ਜੀ ਨੇ ਸਾਰੀ ਜ਼ਿੰਦਗੀ ਦਾਦੀ ਨਾਲ ਕੱਢੀ ਸੀ, ਇਸ ਕਰਕੇ ਪਿਆਰ ਵੀ ਦਾਦੀ ਨਾਲ ਬਹੁਤ ਸੀ, ਤਾਂ ਉਹ ਦਾਦੀ ਨੂੰ ਮਿਲਣ ਲਈ ਇੰਡੀਆ ਆ ਗਏ। ਤੇ ਰਤਨ ਟਾਟਾ ਜੀ ਨੇ ਜਾਂਦੇ ਸਮੇਂ ਉਸ ਕੁੜੀ ਨੂੰ ਆਪਣੇ ਨਾਲ ਆਉਣ ਲਈ ਵੀ ਕਿਹਾ ਸੀ ਕਿ ਉਹ ਇੰਡੀਆ ਵਿੱਚ ਦੋਨੋਂ ਜਾ ਕੇ ਵਿਆਹ ਕਰਾ ਲੈਣਗੇ, ਤੂੰ ਮੇਰੇ ਨਾਲ ਚੱਲ। ਪਰ ਉੱਨੀ ਸੌ ਬਾਹਠ ਦੇ ਸਮੇਂ ਇੰਡੋ ਚਾਈਨਾ ਵਾਰ ਚੱਲ ਰਹੀ ਸੀ। ਹੁਣ ਰਤਨ ਟਾਟਾ ਜੀ ਇੰਡੀਆ ਆ ਗਏ, ਪਰ ਉਸ ਕੁੜੀ ਨੂੰ ਉਸ ਦੇ ਮਾਤਾ ਪਿਤਾ ਨੇ ਇਹ ਕਹਿ ਕੇ ਅਮਰੀਕਾ ਵਿੱਚ ਹੀ ਰੋਕ ਲਿਆ ਕਿ ਜੰਗ ਕਾਰਨ ਹੁਣ ਇੰਡੀਆ ਜਾਣਾ ਠੀਕ ਨਹੀਂ ਹੋਵੇਗਾ, ਕੀ ਪਤਾ ਉੱਥੇ ਕਿਵੇਂ ਦਾ ਮਾਹੌਲ ਬਣਨਾ ਹੈ। ਤੇ ਇੱਧਰ ਰਤਨ ਟਾਟਾ ਜੀ ਉਸ ਦੀ ਉਡੀਕ ਇੰਡੀਆ ਵਿੱਚ ਕਰ ਰਹੇ ਸੀ, ਪਰ ਉਸ ਦੇ ਮਾਤਾ ਪਿਤਾ ਨੇ ਪਿੱਛੋਂ ਉਸ ਕੁੜੀ ਦਾ ਵਿਆਹ ਅਮਰੀਕਾ ਵਿੱਚ ਹੀ ਕਰ ਦਿੱਤਾ। ਤੇ ਇਹ ਖਬਰ ਸੁਣ ਕੇ ਰਤਨ ਟਾਟਾ ਜੀ ਨੂੰ ਬਹੁਤ ਧੱਕਾ ਲੱਗਿਆ। ਸੋ ਬੇਸ਼ੱਕ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਹੁੰਦਾ, ਉਸ ਨੂੰ ਧੱਕਾ ਲੱਗਣਾ ਜਾਇਜ਼ ਸੀ। ਸੋ ਕਿਹਾ ਜਾਂਦਾ ਹੈ ਕਿ ਹੁਣ ਉਹ ਕੁੜੀ ਨੂੰ ਬਚਨ ਦੇ ਚੁੱਕੇ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਾਂਗਾ, ਤੇ ਉਹ ਆਪਣੇ ਬਚਨ ਤੇ ਡਟੇ ਰਹੇ ਤੇ ਉਹਨਾਂ ਨੇ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਵਿਆਹ ਨਹੀਂ ਕੀਤਾ। ਸੋ ਰਤਨ ਜੀ ਖੁਦ ਦੱਸਦੇ ਸੀ ਕਿ ਉਹਨਾਂ ਦਾ ਚਾਰ ਵਾਰ ਵਿਆਹ ਹੁੰਦਾ ਹੁੰਦਾ ਰਹਿ ਗਿਆ, ਕਦੇ ਕਿਸੇ ਕਾਰਨ, ਕਦੇ ਕਿਸੇ ਕੰਮ ਕਾਰਨ ਜਾਂ ਕਦੇ ਕਿਸੇ ਪ੍ਰੋਬਲਮ ਕਾਰਨ। ਪਰ ਜੇ ਮੈਂ ਹੁਣ ਪਿੱਛੇ ਮੁੜ ਕੇ ਦੇਖਦਾ ਤਾਂ ਸੋਚਦਾ ਕਿ ਚੰਗਾ ਹੀ ਹੋਇਆ ਵਿਆਹ ਨਹੀਂ ਹੋਇਆ, ਨਹੀਂ ਤਾਂ ਬਹੁਤ ਦਿੱਕਤ ਹੋ ਜਾਣੀ ਸੀ।
ਪਰ ਕਿਹਾ ਜਾਂਦਾ ਕਿ ਅਮਰੀਕਾ ਵਾਲੀ ਕੁੜੀ ਇਹਨਾਂ ਨੂੰ ਆਪਣੇ ਦਿਲ ਦੇ ਬਹੁਤ ਕਰੀਬ ਮੰਨਦੀ ਸੀ, ਪਰ ਇਹਨਾਂ ਦੀ Love Story ਅਧੂਰੀ ਰਹਿ ਗਈ। ਤੇ ਜੇ ਗੱਲ ਕਰੀਏ ਤਾਜ ਹੋਟਲ ਦੇ ਹਮਲੇ ਦੀ, ਸੋ ਜਦੋਂ ਮੁੰਬਈ ਦੇ ਵਿੱਚ ਇਹ ਹਮਲੇ ਹੋਏ, ਉਸ ਸਮੇਂ ਜੋ ਰਤਨ ਟਾਟਾ ਜੀ ਨੇ ਲੋਕਾਂ ਲਈ ਕੀਤਾ ਉਹ ਕੋਈ ਵੀ ਬਿਜ਼ਨਸਮੈਨ ਨਹੀਂ ਕਰ ਸਕਦਾ, ਨਾ ਅੱਜ ਤੱਕ ਕਿਸੇ ਨੇ ਕੀਤਾ। ਸੋ ਜਿੰਨਾ ਸਮਾਂ ਹਮਲਾ ਚੱਲਦਾ ਰਿਹਾ, ਜਦੋਂ ਤੱਕ ਸਾਰਾ ਕੁਝ ਸਹੀ ਨਹੀਂ ਹੋਇਆ, ਉਦੋਂ ਤੱਕ ਰਤਨ ਟਾਟਾ ਜੀ ਤਾਜ ਹੋਟਲ ਦੇ ਸਾਹਮਣੇ ਬਾਹਰ ਖੜੇ ਰਹੇ ਸੀ, ਉੱਥੇ ਹੀ ਮੌਜੂਦ ਸੀ। ਸੋ ਕਹਿਣ ਦਾ ਭਾਵ ਕਿ ਉਹ ਉਸ ਸਮੇਂ ਸੜਕਾਂ ਤੇ ਉਤਰ ਆਏ ਸੀ। ਸੋ ਜੇਕਰ ਦੇਖਿਆ ਜਾਵੇ, ਇੰਨਾ ਵੱਡਾ ਬਿਜ਼ਨਸਮੈਨ, ਉਸ ਨੂੰ ਆਪ ਆਉਣ ਦੀ ਲੋੜ ਨਹੀਂ, ਉਹ ਆਪਣੀਆਂ ਟੀਮਾਂ ਭੇਜ ਦਿੰਦੇ ਨੇ। ਪਰ ਇਹੀ ਚੀਜ਼ਾਂ ਅਲੱਗ ਬਣਾਉਂਦੀਆਂ ਨੇ ਬਾਕੀ ਬਿਜ਼ਨਸਮੈਨਾਂ ਤੋਂ ਰਤਨ ਟਾਟਾ ਜੀ ਨੂੰ।
ਰਤਨ ਜੀ ਆਪਣੇ EMPLOYEES ਦੇ ਘਰ ਤੱਕ ਗਏ ਤੇ ਅੱਸੀ ਅੱਸੀ ਲੱਖ ਤੱਕ ਉਹਨਾਂ ਨੂੰ ਮੁਆਵਜ਼ਾ ਦਿੱਤਾ। ਸੁਣ, ਅਜਿਹੇ ਹਮਲੇ ਤੋਂ ਬਾਅਦ ਇਨਸਾਨ ਮੈਂਟਲੀ ਵੀ ਟਰੋਮੇ ਵਿੱਚ ਚਲਾ ਜਾਂਦਾ ਹੈ। ਸੋ ਇਸ ਲਈ ਉਹਨਾਂ ਸਾਰਿਆਂ ਲਈ ਉਮਰ ਭਰ ਲਈ ਕਾਉਂਸਲਰ ਵੀ ਦਿੱਤੇ ਤਾਂ ਕਿ ਉਹ ਸਟ੍ਰੈਸ ਡਿਪਰੈਸ਼ਨ ਵਿੱਚ ਨਾ ਜਾਣ। ਤੇ ਹੁਣ ਜੋ ਜੋ ਇਹ ਹਮਲੇ ਵਿੱਚ ਮਾਰੇ ਗਏ, ਉਹਨਾਂ ਦੀ ਫੈਮਿਲੀ ਨੂੰ ਸਾਰੀ ਉਮਰ ਲਈ ਸੈਲਰੀ ਦਿੱਤੀ ਗਈ, ਜੋ ਸੈਲਰੀ ਮਰਨ ਵਾਲੇ ਬੰਦੇ ਦੀ ਮਰਨ ਸਮੇਂ ਚੱਲ ਰਹੀ ਸੀ ਉਹੀ। ਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਵਿਆਹ, ਮੈਡੀਕਲ ਤੱਕ ਦੀ ਜ਼ਿੰਮੇਵਾਰੀ ਵੀ ਖੁਦ ਲਈ। ਤੇ ਜੇ ਕਿਸੇ ਨੇ ਕਰਜ਼ਾ ਲਿਆ ਹੋਇਆ ਸੀ, ਉਸ ਦਾ ਕਰਜ਼ਾ ਮਾਫ ਕਰ ਦਿੱਤਾ ਜਾਂ ਕਰਵਾ ਦਿੱਤਾ। ਤੇ ਕੁਝ EMPLOYEES ਨੂੰ ਤਾਂ ਹਮਲੇ ਦੇ ਸਮੇਂ ਇੱਕ ਇੱਕ ਜਾਂ ਦੋ ਦੋ ਮਹੀਨੇ ਹੀ ਹੋਏ ਸੀ ਤਾਜ ਹੋਟਲ ਵਿੱਚ ਕੰਮ ਕਰਦੇ ਹੋਏ, ਉਹਨਾਂ ਨੂੰ ਵੀ ਸਾਰਾ ਮੁਆਵਜ਼ਾ ਦਿੱਤਾ ਗਿਆ। ਤੇ ਹੋਰ ਤਾਂ ਹੋਰ, ਰਤਨ ਟਾਟਾ ਜੀ ਨੇ ਆਪਣੇ ਹੋਟਲ ਦੇ EMPLOYEES ਦੀ ਮਦਦ ਤਾਂ ਕੀਤੀ ਹੀ, ਬਲਕਿ ਜੋ ਬਾਹਰ ਪੁਲਿਸ ਵਾਲੇ, ਪੈਦਲ ਚੱਲਣ ਵਾਲੇ, ਚਾਹ ਜਾਂ ਪਾਨ ਦੀ ਦੁਕਾਨ ਵਾਲੇ ਮਾਰੇ ਗਏ, ਉਹਨਾਂ ਦੀ ਵੀ ਮਦਦ ਕੀਤੀ। ਤੇ ਇਹ ਸਭ ਕੁਝ ਇਹਨਾਂ ਨੇ ਸਿਰਫ ਵੀਹ ਦਿਨਾਂ ਵਿੱਚ ਕਰ ਦਿੱਤਾ। ਸੋ ਹੁਣ ਕਈ ਲੋਕ ਕਹਿਣਗੇ ਕਿ ਫੇਰ ਕੀ ਹੋਇਆ, ਇੰਨਾ ਵੱਡਾ ਬੰਦਾ ਹੈ, ਵਧੀਆ ਕੀਤਾ। ਪਰ ਜੀ ਹੁਣ ਆਪਾਂ ਦੂਜੇ ਪਾਸੇ ਦੇਖੀਏ ਤਾਂ ਇੱਕ ਲੜਕੀ ਨੂੰ ਰੇਲਵੇ ਸਟੇਸ਼ਨ ਤੇ ਇਸ ਹਮਲੇ ਦੌਰਾਨ ਲੱਤ ਵਿੱਚ ਗੋਲੀ ਲੱਗੀ ਸੀ ਤੇ ਉਸ ਲੜਕੀ ਨੇ ਹੀ ਬਾਅਦ ਵਿੱਚ ਕੋਰਟ ਵਿੱਚ ਕਸਾਬ ਨੂੰ ਪਛਾਣਿਆ ਵੀ ਸੀ। ਪਰ ਕਿਹਾ ਜਾਂਦਾ ਹੈ ਕਿ ਉਸ ਕੁੜੀ ਨੂੰ ਸਰਕਾਰ ਵੱਲੋਂ ਅੱਜ ਤੱਕ ਕੋਈ ਪੈਸਾ ਜਾਂ ਹੋਰ ਮਦਦ ਵੀ ਨਹੀਂ ਮਿਲੀ।
ਸੋ ਰਤਨ ਟਾਟਾ ਜੀ ਦਾ ਇਹ ਵੀ ਕਹਿਣਾ ਕਿ ਅਸੀਂ ਆਪਣੀ ਕੰਪਨੀ ਲਈ ਜੋ ਵੀ ਕਰਮਚਾਰੀ ਚੁਣਦੇ ਹਾਂ, ਉਸ ਵਿੱਚ ਇੱਕ ਕੁਆਲਿਟੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹ ਇਮਾਨਦਾਰ ਹੋਵੇ। ਬਾਕੀ ਕੰਮ ਅਸੀਂ ਬਾਅਦ 'ਚ ਸਿਖਾ ਸਕਦੇ ਹਾਂ, ਬਸ EMPLOYE ਵਿੱਚ ਇਮਾਨਦਾਰੀ ਹੋਣੀ ਬਹੁਤ ਜ਼ਰੂਰੀ ਹੈ ਤੇ ਇਹ ਖੁਦ ਵੀ ਆਪਣੀ ਇਮਾਨਦਾਰੀ ਕਰਕੇ ਹੀ ਜਾਣੇ ਜਾਂਦੇ ਨੇ।
ਤੇ ਹੁਣ ਹਮਲੇ ਤੋਂ ਬਾਅਦ ਰਤਨ ਟਾਟਾ ਨੇ ਆਪਣੇ ਹੋਟਲ ਨੂੰ ਸਹੀ ਕਰਨ ਲਈ ਇੱਕ ਟੈਂਡਰ ਕੱਢਿਆ ਸੀ ਤਾਂ ਕਿ ਪੂਰੀ ਦੁਨੀਆ ਵਿੱਚੋਂ ਕੋਈ ਵੀ ਵਧੀਆ ਕੰਪਨੀ ਆ ਕੇ ਇਹਨਾਂ ਦਾ ਹੋਟਲ ਠੀਕ ਕਰ ਸਕੇ ਤੇ ਹੋਰ ਵਧੀਆ ਲੈਵਲ ਦਾ ਬਣਾ ਸਕੇ। ਤੇ ਇਸ ਲਈ ਇੱਕ ਪਾਕਿਸਤਾਨੀ ਕੰਪਨੀ ਦੇ ਦੋ ਬੰਦਿਆਂ ਨੇ ਵੀ ਇਹ ਟੈਂਡਰ ਭਰਿਆ ਤੇ ਉਹ ਰਤਨ ਜੀ ਨੂੰ ਇੰਡੀਆ ਮਿਲਣ ਵੀ ਆਏ ਤੇ ਕਿਹਾ ਜਾਂਦਾ ਹੈ ਕਿ ਰਤਨ ਜੀ ਨੇ ਉਹਨਾਂ ਨੂੰ ਵੇਟ ਕਰਵਾਇਆ ਪਰ ਮਿਲੇ ਨਹੀਂ। ਤੇ ਫਿਰ ਉਹੀ ਬੰਦੇ ਦਿੱਲੀ ਵਿੱਚ ਇੱਕ ਮੰਤਰੀ ਨੂੰ ਮਿਲੇ ਤੇ ਉਹਨਾਂ ਬਿਜ਼ਨਸਮੈਨਾਂ ਨੇ ਮੰਤਰੀ ਨੂੰ ਕਿਹਾ ਕਿ ਤੁਸੀਂ ਸਾਡੀ ਰਤਨ ਟਾਟਾ ਨਾਲ ਮੀਟਿੰਗ ਫਿਕਸ ਕਰਾ ਦਿਓ। ਤਾਂ ਮੰਤਰੀ ਨੇ ਰਤਨ ਟਾਟਾ ਜੀ ਨੂੰ ਫੋਨ ਲਾ ਕੇ ਉਹਨਾਂ ਦੋ ਬੰਦਿਆਂ ਨੂੰ ਮੀਟਿੰਗ ਲਈ ਸਮਾਂ ਦੇਣ ਲਈ ਕਿਹਾ। ਤਾਂ ਰਤਨ ਜੀ ਨੇ ਉਸ ਨੂੰ ਕਿਹਾ ਕਿ ਤੂੰ ਬੇਸ਼ਰਮ ਹੋ ਸਕਦਾ ਹੈ, ਮੈਂ ਉਹਨਾਂ ਨਾਲ ਕਾਰੋਬਾਰ ਨਹੀਂ ਕਰਾਂਗਾ, ਕਿਉਂਕਿ ਤਾਜ ਹੋਟਲ ਤੇ ਹਮਲਾ ਕਰਨ ਵਾਲੇ ਵੀ ਉੱਥੋਂ ਹੀ ਆਏ ਸੀ। ਸੋ ਹੁਣ ਇੱਥੇ ਬਿਜ਼ਨਸਮੈਨਾਂ ਦੀ ਕੋਈ ਗਲਤੀ ਨਹੀਂ ਹੈ, ਪਰ ਉਹਨਾਂ ਨੂੰ ਬਿਜ਼ਨਸ ਮਿਲਣਾ ਬੰਦ ਹੋ ਗਿਆ। ਪਰ ਕਿਉਂ, ਇਸ ਦਾ ਜਵਾਬ ਤੁਸੀਂ ਕਮੈਂਟਾਂ ਵਿੱਚ ਦਿਓ। ਸੋ ਇਸੇ ਤਰ੍ਹਾਂ ਵੱਡੇ ਵੱਡੇ ਬਿਜ਼ਨਸ ਠੱਪ ਹੋ ਜਾਂਦੇ ਨੇ, ਕਾਰੋਬਾਰ ਘਟ ਜਾਂਦੇ ਨੇ, ਕੰਟਰੀਆਂ ਫਾਈਨੈਂਸ਼ੀਅਲੀ ਡਾਊਨ ਚਲੇ ਜਾਂਦੀਆਂ ਨੇ, ਜਿਨ੍ਹਾਂ ਕੰਟਰੀਆਂ ਵਿੱਚ ਪੀਸ ਨਹੀਂ ਹੁੰਦਾ ਤੇ ਚੰਗੀ ਸਟੱਡੀ ਨਹੀਂ ਹੁੰਦੀ। ਚੰਗੀ ਸਟੱਡੀ ਮਤਲਬ ਸਿਵਿਕ ਸੈਂਸ ਵੀ ਵਿੱਚ ਨੋਟ ਕਰਾਂਗੇ।
ਮਤਲਬ ਜਦੋਂ ਤੱਕ ਇੱਕ ਚੰਗਾ ਇਨਸਾਨ ਨਹੀਂ ਬਣਦਾ, ਉਦੋਂ ਤੱਕ ਪੂਰੀ ਕੰਟਰੀ ਨਹੀਂ ਬਦਲਦੀ। ਸੋ ਦੂਜਿਆਂ ਨੂੰ ਬਦਲਣ ਨਾਲੋਂ ਜੇ ਹਰ ਕੋਈ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦੇਵੇ ਤਾਂ ਅਗਲੇ ਦਸ ਸਾਲਾਂ ਵਿੱਚ ਬਹੁਤ ਕੁਝ ਬਦਲ ਜਾਵੇਗਾ। ਸੋ ਛੱਬੀ ਗਿਆਰਾਂ ਦੇ ਹਮਲੇ ਤੋਂ ਕਾਫੀ ਮਹੀਨੇ ਬਾਅਦ ਪਾਕਿਸਤਾਨ ਸਰਕਾਰ ਨੇ ਕਈ ਸੈਂਕੜੇ ਟਾਟਾ ਸੁਮੋ ਦਾ ਆਰਡਰ ਦੇਣ ਲਈ ਰਤਨ ਟਾਟਾ ਨਾਲ ਗੱਲ ਕੀਤੀ ਸੀ ਤੇ ਕਿਹਾ ਜਾਂਦਾ ਕਿ ਇਹਨਾਂ ਨੇ ਆਰਡਰ ਦੇਣ ਤੋਂ ਮਨਾ ਕਰ ਦਿੱਤਾ ਸੀ।
ਸੋ ਇਸ ਤਰ੍ਹਾਂ ਕਿਸੇ ਇੱਕ ਦੀ ਗਲਤੀ ਕਾਰਨ ਪੂਰੀ ਕੰਟਰੀ ਨੂੰ ਨੁਕਸਾਨ ਝੱਲਣਾ ਪੈਂਦਾ ਹੈ। ਸੋ ਹੁਣ ਗੱਲ ਕਰਦੇ ਹਾਂ ਇਹਨਾਂ ਦੀ ਫੈਮਿਲੀ ਦੇ ਪਿਛੋਕੜ ਬਾਰੇ ਕਿ ਇਹ ਲੋਕ ਕਦੋਂ ਇੱਥੇ ਆ ਕੇ ਵਸੇ। ਸੋ ਧਾਰਮਿਕ ਕੱਟੜਤਾ ਦੇ ਚੱਲਦੇ ਹੋਏ ਪਾਰਸੀ ਧਰਮ ਦੇ ਲੋਕ ਇਰਾਨ ਤੋਂ ਇੰਡੀਆ ਆਏ ਸੀ ਤੇ ਇੰਡੀਆ ਆ ਕੇ ਜ਼ਿਆਦਾਤਰ ਗੁਜਰਾਤ ਵਿੱਚ ਵਸੇ।
ਸੋ ਟਾਟਾ ਫੈਮਿਲੀ ਦੀ ਪੱਚੀਵੀਂ ਪੀੜ੍ਹੀ ਵਿੱਚ ਨਾਸਰਵਾਨ ਜੀ ਟਾਟਾ ਇੱਥੇ ਆ ਕੇ ਅਫੀਮ ਦਾ ਕਾਰੋਬਾਰ ਕਰਨ ਲੱਗੇ। ਉਸ ਸਮੇਂ ਅੰਗਰੇਜ਼ਾਂ ਨੂੰ ਸਭ ਤੋਂ ਵੱਧ ਪ੍ਰੋਫਿਟ ਦੇਣ ਵਾਲਾ ਬਿਜ਼ਨਸ ਅਫੀਮ ਦਾ ਹੀ ਸੀ, ਪਰ ਨਾਸਰਵਾਨ ਜੀ ਇਸ ਕਾਰੋਬਾਰ ਨੂੰ ਛੱਡ ਕੇ ਕੁਝ ਹੋਰ ਬਿਜ਼ਨਸ ਕਰਨਾ ਚਾਹੁੰਦੇ ਸੀ। ਟਾਟਾ ਫੈਮਿਲੀ ਵੀ ਪਾਰਸੀ ਹੈ। ਇਹਨਾਂ ਨੇ ਇੰਡੀਆ 'ਚ ਆ ਕੇ ਇਹਨਾਂ ਦੀਆਂ ਪੱਚੀ ਪੀੜ੍ਹੀਆਂ ਨੇ ਅਲੱਗ-ਅਲੱਗ ਕੰਮ ਕੀਤੇ ਸੀ ਤੇ ਜਿਨ੍ਹਾਂ ਵਿੱਚੋਂ ਅੱਜ ਇੱਕ ਇਹ ਇੰਨਾ ਵੱਡਾ ਟਾਟਾ ਟਰਸਟ ਬਣ ਚੁੱਕਿਆ ਕਿ ਅੱਜ ਦੇ ਸਮੇਂ ਦੇ ਕਈ ਦੇਸ਼ਾਂ ਦੀ ਜੀ ਡੀ ਪੀ ਤੱਕ ਇਸ ਦੇ ਵਿੱਚ ਸਮਾ ਜਾਵੇ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਤੁਹਾਡੇ ਘਰ ਦਾ ਇੱਕ ਇਨਸਾਨ ਤੁਹਾਡੀਆਂ ਕਈ ਪੀੜ੍ਹੀਆਂ ਬਦਲ ਸਕਦਾ ਹੈ, ਮਾੜੇ ਪਾਸੇ ਨੂੰ ਵੀ ਤੇ ਚੰਗੇ ਪਾਸੇ ਨੂੰ ਵੀ। ਸੋ ਇਸ ਕਰਕੇ ਬੱਚਿਆਂ ਤੇ ਜੋ ਵੀ ਖਰਚਾ ਕਰਦੇ ਹੋ ਉਸ ਨੂੰ ਇਨਵੈਸਟ ਹੀ ਸਮਝਿਆ ਕਰੋ,
ਕਿਉਂਕਿ ਉਹ ਆਉਣ ਵਾਲਾ ਸਮਾਂ ਬਦਲ ਸਕਦੇ ਨੇ, ਆਪਣਾ ਵੀ ਤੁਹਾਡਾ ਵੀ, ਤੇ ਤੁਹਾਨੂੰ ਉਹ ਉਚਾਈਆਂ ਤੇ ਪਹੁੰਚਾ ਸਕਦੇ ਨੇ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ। ਸੋ ਹੁਣ ਟਾਟਾ ਫੈਮਿਲੀ ਦਾ ਪਰਿਵਾਰ ਕਾਫੀ ਉਲਝਿਆ ਹੋਇਆ ਹੈ। ਇਸ ਨੂੰ ਆਪਾਂ ਇੱਕ ਟਰੀ ਚਾਰਟ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਸਭ ਤੋਂ ਪਹਿਲਾਂ ਟਾਟਾ ਦੀ ਸ਼ੁਰੂਆਤ ਨਾਸਰਵਾਨ ਜੀ ਟਾਟਾ ਨੇ ਕੀਤੀ ਸੀ। ਉਹਨਾਂ ਨੇ ਗੁਜਰਾਤ ਤੋਂ ਨਿਕਲ ਕੇ ਮੁੰਬਈ ਵਿੱਚ ਜਾ ਕੇ ਆਪਣੀ ਕਿਸਮਤ ਅਜਮਾਈ। ਨਾਸਰਵਾਨ ਜੀ ਟਾਟਾ ਜੀ ਦਾ ਮੁੰਡਾ ਜਮਸ਼ੇਦ ਜੀ ਟਾਟਾ, ਤੇ ਹੁਣ ਜਮਸ਼ੇਦ ਜੀ ਟਾਟਾ ਜੀ ਦੇ ਦੋ ਬੇਟੇ ਸੀ, ਇੱਕ ਤਾਂ ਸੀ ਸਰ ਦੁਰਾਬ ਜੀ ਟਾਟਾ ਤੇ ਦੂਜੇ ਸੀ ਸਰ ਰਤਨ ਟਾਟਾ। ਤੇ ਇਹ ਰਤਨ ਟਾਟਾ ਹੋਰ ਸੀ, ਮਤਲਬ ਹੁਣ ਵਾਲੇ ਰਤਨ ਟਾਟਾ ਜੀ ਤੋਂ ਪਹਿਲਾਂ ਵੀ ਇੱਕ ਰਤਨ ਟਾਟਾ ਸੀ ਜਿਨ੍ਹਾਂ ਨੂੰ ਸਰ ਰਤਨ ਟਾਟਾ ਜੀ ਕਿਹਾ ਜਾਂਦਾ ਸੀ। ਉਹਨਾਂ ਦੇ ਨਾਮ ਤੋਂ ਹੀ ਹੁਣ ਵਾਲੇ ਰਤਨ ਟਾਟਾ ਜੀ ਦਾ ਨਾਮ ਰੱਖਿਆ ਗਿਆ ਹੈ। ਤੇ ਹੁਣ ਇਹ ਦੋ ਮੁੰਡੇ ਨੇ, ਸਰ ਦੁਰਾਬ ਜੀ ਟਾਟਾ ਤੇ ਸਰ ਰਤਨ ਜੀ ਟਾਟਾ। ਦੋਨਾਂ ਦਾ ਕੋਈ ਬੱਚਾ ਨਹੀਂ ਸੀ। ਸੋ ਇਸ ਕਰਕੇ ਸਰ ਰਤਨ ਟਾਟਾ ਜੀ ਨੇ ਨਵਲ ਟਾਟਾ ਨੂੰ ਗੋਦ ਲੈ ਲਿਆ ਤੇ ਨਵਲ ਟਾਟਾ ਨੇ ਦੋ ਵਿਆਹ ਕੀਤੇ, ਜਿਨ੍ਹਾਂ ਵਿੱਚੋਂ ਦੋ ਬੱਚੇ ਸੀ, ਇੱਕ ਰਤਨ ਟਾਟਾ ਜੀ ਤੇ ਦੂਜੇ ਜਿੰਮੀ ਟਾਟਾ। ਤੇ ਦੂਜੇ ਵਿਆਹ ਤੋਂ ਇੱਕ ਬੱਚਾ ਨੋਇਲ ਟਾਟਾ ਸੀ। ਵੈਸੇ ਇੱਕ ਲੜਕੀ ਅੱਲੂ ਮਿਸਤਰੀ ਵੀ ਦੱਸੀ ਜਾਂਦੀ ਹੈ। ਤੇ ਹੁਣ ਰਤਨ ਜੀ ਦੇ ਨਾਲ ਪੈਦਾ ਹੋਏ ਜਿੰਮੀ ਟਾਟਾ ਇਸ ਬਿਜ਼ਨਸ ਦੀ ਚਕਾਚੌਂਧ ਤੋਂ ਦੂਰ ਹੀ ਰਹੇ ਤੇ ਉਹਨਾਂ ਬਾਰੇ ਪਤਾ ਵੀ ਬਹੁਤ ਘੱਟ ਲੋਕਾਂ ਨੂੰ ਹੀ ਹੈ। ਜਮਸ਼ੇਦ ਜੀ ਟਾਟਾ ਦੀਆਂ ਚਾਰ ਭੈਣਾਂ ਸੀ ਤੇ ਨਵਲ ਟਾਟਾ ਸਰ ਰਤਨ ਜੀ ਟਾਟਾ ਨੇ ਆਪਣੀ ਫੈਮਿਲੀ ਵਿੱਚੋਂ ਹੀ ਅਡਾਪਟ ਕੀਤਾ ਸੀ। ਜੇ ਆਰ ਡੀ ਟਾਟਾ ਜਮਸ਼ੇਦ ਜੀ ਟਾਟਾ ਦੀ ਘਰਵਾਲੀ ਦੇ ਭਰਾ ਦੇ ਮੁੰਡੇ ਸੀ। ਮਤਲਬ tata group 'ਚ ਸਾਰੀ ਓਨਰਸ਼ਿਪ ਮੁੰਡਿਆਂ ਕੋਲ ਹੀ ਨਹੀਂ ਰਹੀ, ਇਹਨਾਂ ਦੀਆਂ ਕੁੜੀਆਂ ਤੇ ਜਵਾਈ ਵੀ ਇਸ ਕੰਪਨੀ ਨੂੰ ਸੰਭਾਲਦੇ ਰਹੇ ਨੇ। ਤੇ ਹੁਣ ਰਤਨ ਟਾਟਾ ਜੀ ਨੇ ਤਾਂ ਵਿਆਹ ਨਹੀਂ ਕੀਤਾ ਸੀ, ਇਸ ਕਰਕੇ ਉਹਨਾਂ ਦਾ ਕੋਈ ਵਾਰਸ ਫੈਮਿਲੀ ਵਿੱਚੋਂ ਨਹੀਂ ਹੈ। ਪਰ ਨਿਓਲ ਟਾਟਾ ਜੀ, ਜੋ ਰਤਨ ਟਾਟਾ ਤੋਂ ਵੀਹ ਸਾਲ ਛੋਟੇ ਨੇ, ਉਹਨਾਂ ਨੇ ਵਿਆਹ ਕੀਤਾ। ਉਹਨਾਂ ਕੋਲ ਦੋ ਕੁੜੀਆਂ ਤੇ ਇੱਕ ਮੁੰਡਾ ਵੀ ਹੈ। ਸੋ ਮਤਲਬ ਨੋਇਲ ਰਤਨ ਟਾਟਾ ਜੀ ਦੇ ਫਾਦਰ ਦੇ ਦੂਜੇ ਵਿਆਹ ਤੋਂ ਨੇ ਤੇ ਅੱਜ ਨੋਇਲ ਜੀ ਕਾਫੀ ਕੰਪਨੀਆਂ ਨੂੰ ਓਨ ਕਰਦੇ ਨੇ ਤੇ ਇਹਨਾਂ ਦੀ ਟ੍ਰੈਂਟ ਲਿਮਟਿਡ ਕੰਪਨੀ ਹੀ ਅੱਜ ਦੇ ਸਮੇਂ ਯੂਡੀਓ ਨੂੰ ਓਨ ਕਰਦੀ ਹੈ ਤੇ ਯੂਡੀਓ ਨੂੰ ਤਾਂ ਹਰ ਕੋਈ ਜਾਣਦਾ ਹੀ ਹੋਵੇਗਾ। ਇਹਨਾਂ ਦੇ ਹੋਰ ਵੀ ਕਈ ਸਾਰੇ ਬਿਜ਼ਨਸ ਨੇ ਤੇ ਇੰਡੀਆ ਵਿੱਚ ਟ੍ਰੈਂਡਸ ਤੇ ਜਾਰਾ ਵੀ ਨੋਇਲ ਦੀ ਕੰਪਨੀ ਦੇ ਅੰਡਰ ਹੀ ਕੰਮ ਕਰਦੇ ਨੇ। ਅਸਲ ਮਾਇਨੇ ਵਿੱਚ tata group ਦੀ ਸ਼ੁਰੂਆਤ ਕਰਨ ਵਾਲੇ ਨਾਸਰਵਾਨ ਜੀ ਨਹੀਂ, ਬਲਕਿ ਜਮਸ਼ੇਦ ਜੀ ਟਾਟਾ ਸੀ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਟਾਟਾ ਟਰਸਟ ਤੇ ਟਾਟਾ ਸੰਸ ਤੇ tata group ਵਿੱਚ ਕੀ ਕੀ ਅੰਤਰ ਹੈ। ਸੋ ਟਾਟਾ ਟਰਸਟ ਸਭ ਤੋਂ ਉੱਪਰ ਹੈ, ਫਿਰ ਟਾਟਾ ਸੰਸ ਤੇ ਸਭ ਤੋਂ ਥੱਲੇ tata group ਆਉਂਦਾ ਹੈ। ਸੋ ਟਾਟਾ ਟਰਸਟ ਨੂੰ ਦੁਰਾਬ ਜੀ ਟਾਟਾ ਤੇ ਰਤਨ ਟਾਟਾ ਜੀ ਨੇ ਸ਼ੁਰੂ ਕੀਤਾ ਸੀ ਤੇ ਟਾਟਾ ਸ਼ੇਅਰਸ ਦਾ ਸਭ ਤੋਂ ਵੱਡਾ ਹਿੱਸਾ ਇਸ ਟਰਸਟ ਕੋਲ ਹੀ ਹੈ, ਜੋ ਲੋਕਾਂ ਦੀ ਭਲਾਈ ਵਿੱਚ ਲਗਾਇਆ ਜਾਂਦਾ ਹੈ। ਤੇ ਟਾਟਾ ਟਰਸਟ ਤੋਂ ਥੱਲੇ ਆਉਂਦਾ ਹੈ ਟਾਟਾ ਸੰਸ, ਜੋ tata group ਦੀਆਂ ਕੰਪਨੀਆਂ ਨੂੰ ਕੰਟਰੋਲ ਤੇ ਮੈਨੇਜ ਕਰਦੀ ਹੈ। ਟਾਟਾ ਸੰਸ ਤੋਂ ਥੱਲੇ ਆਉਂਦਾ ਹੈ tata group ਤੇ tata group ਉਹਨਾਂ ਸਾਰੀਆਂ ਕੰਪਨੀਆਂ ਦੇ ਸਮੂਹ ਨੂੰ ਕਿਹਾ ਜਾਂਦਾ ਹੈ ਜੋ ਟਾਟਾ ਦੀਆਂ ਨੇ, ਜਿਵੇਂ ਕਿ ਟਾਟਾ ਸਟੀਲ, T C S, Tata motors. ਤੇ ਹੁਣ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਰਤਨ ਟਾਟਾ ਜੀ ਟਾਟਾ ਟਰਸਟ ਦੇ ਚੇਅਰਮੈਨ ਸੀ ਤੇ ਹੁਣ ਰਤਨ ਟਾਟਾ ਤੋਂ ਬਾਅਦ ਨੋਇਲ ਟਾਟਾ ਟਾਟਾ ਟਰਸਟ ਦੇ ਚੇਅਰਮੈਨ ਬਣ ਚੁੱਕੇ ਨੇ।
ਸੋ ਤੁਹਾਨੂੰ ਦੱਸ ਦਈਏ ਕਿ ਰਤਨ ਟਾਟਾ ਜੀ ਦਾ ਇੰਸਟਾਗ੍ਰਾਮ ਤੇ ਅਫੀਸ਼ੀਅਲ ਅਕਾਊਂਟ ਵੀ ਸੀ ਤੇ ਇਹਨਾਂ ਨੂੰ ਇੰਸਟਾ ਤੇ ਸ਼ਾਂਤਨੂ ਨਾਇਡੂ ਲੈ ਕੇ ਆਏ ਸੀ। ਸ਼ਾਂਤਨੂ ਤੇ ਰਤਨ ਟਾਟਾ ਜੀ ਦੀ ਦੋਸਤੀ ਦਾ ਕਿੱਸਾ ਵੀ ਬੜਾ ਦਿਲਚਸਪ ਹੈ।
ਸ਼ਾਂਤਨੂ ਨੇ ਅਵਾਰਾ ਕੁੱਤਿਆਂ ਨੂੰ ਐਕਸੀਡੈਂਟ ਤੋਂ ਬਚਾਉਣ ਲਈ ਉਹਨਾਂ ਦੇ ਗਲ ਵਿੱਚ ਲਾਈਟ ਵਾਲੇ ਪਟੇ ਪਾਏ ਜੋ ਰਾਤ ਨੂੰ ਚਮਕਦੇ ਸੀ। ਇਸ ਤਰ੍ਹਾਂ ਉਹ ਚੈਰਿਟੀ ਕਰਨਾ ਚਾਹੁੰਦਾ ਸੀ, ਪਰ ਉਸ ਕੋਲ ਫੰਡਿੰਗ ਨਹੀਂ ਸੀ, ਕਿਉਂਕਿ ਫੰਡਿੰਗ ਬਿਨਾਂ ਉਹ ਕਿੰਨੇ ਕੁ ਡੌਗਸ ਨੂੰ ਬਚਾ ਸਕਦਾ ਸੀ। ਜਿਸ ਕਰਕੇ ਉਸ ਦੇ ਪਿਤਾ ਨੇ ਉਸ ਨੂੰ ਰਤਨ ਟਾਟਾ ਜੀ ਦੇ ਡੌਗ ਪ੍ਰੇਮ ਬਾਰੇ ਦੱਸਿਆ ਤੇ ਉਸ ਨੂੰ ਰਤਨ ਟਾਟਾ ਜੀ ਨੂੰ ਚਿੱਠੀ ਲਿਖਣ ਬਾਰੇ ਕਿਹਾ। ਤਾਂ ਸ਼ਾਂਤਨੂ ਨੇ ਜਦੋਂ ਚਿੱਠੀ ਲਿਖੀ ਤੇ ਦੋ ਮਹੀਨੇ ਬਾਅਦ ਹੀ ਚਿੱਠੀ ਦਾ ਜਵਾਬ ਆਇਆ ਤੇ ਰਤਨ ਜੀ ਨੇ ਸ਼ਾਂਤਨੂ ਨੂੰ ਮਿਲਣ ਲਈ ਬੁਲਾ ਲਿਆ। ਇਸ ਮੀਟਿੰਗ ਤੋਂ ਬਾਅਦ ਸ਼ਾਂਤਨੂ ਨੂੰ ਫੰਡਿੰਗ ਵੀ ਮਿਲ ਗਈ ਤੇ ਸ਼ਾਂਤਨੂ ਬਾਅਦ ਵਿੱਚ ਪੜ੍ਹਨ ਲਈ ਯੂ ਐਸ ਦੀ ਕਾਰਨਲ ਯੂਨੀਵਰਸਿਟੀ ਵਿੱਚ ਹੀ ਗਿਆ, ਜਿੱਥੇ ਰਤਨ ਟਾਟਾ ਜੀ ਪੜ੍ਹੇ ਸੀ। ਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸ਼ਾਂਤਨੂ ਰਤਨ ਟਾਟਾ ਜੀ ਦਾ ਬਿਜ਼ਨਸ ਅਸਿਸਟੈਂਟ ਬਣ ਗਿਆ ਤੇ ਜਿਸ ਤੋਂ ਬਾਅਦ ਅੱਜ ਵੀ ਸ਼ਾਂਤਨੂ tata group ਲਈ ਕੰਮ ਕਰ ਰਿਹਾ ਹੈ ਤੇ ਰਤਨ ਜੀ ਦੇ ਆਖਰੀ ਸਮੇਂ ਵਿੱਚ ਇਹ ਉਹਨਾਂ ਦੇ ਬਹੁਤ ਕਰੀਬ ਰਿਹਾ। ਸੋ ਸ਼ਾਂਤਨੂ ਦੀ ਅਸੀਂ ਫੁੱਲ ਬਾਇਓਗ੍ਰਾਫੀ ਬਣਾਈ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਉਹ ਕਿਵੇਂ ਰਤਨ ਜੀ ਨੂੰ ਮਿਲਿਆ ਤੇ ਉਸਨੇ ਹੋਰ ਕੀ ਕੀ ਕੀਤਾ, ਕਿਹੜੇ ਕੰਮ ਅੱਜ ਉਹ ਕਰ ਰਿਹਾ ਹੈ ਤੇ ਕੀ ਉਹ ਆਉਣ ਵਾਲੇ ਸਮੇਂ ਵਿੱਚ ਟਾਟਾ ਦੇ ਚੇਅਰਮੈਨ ਦੇ ਰੁਤਬੇ ਤੱਕ ਵੀ ਜਾ ਸਕਦਾ ਹੈ।
ਸੋ ਹੁਣ ਜੇ ਗੱਲ ਕਰੀਏ ਰਤਨ ਟਾਟਾ ਜੀ ਦਾ ਡੌਗਸ ਨਾਲ ਪਿਆਰ ਕਿੰਨਾ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਰਤਨ ਟਾਟਾ ਜੀ ਦਾ ਆਪਣੇ ਡੌਗਸ ਨਾਲ ਇੰਨਾ ਪਿਆਰ ਹੈ ਕਿ ਇੱਕ ਵਾਰ ਉਹਨਾਂ ਨੇ ਬ੍ਰਿਟੇਨ ਦੇ ਚਾਰਲਸ ਕਿੰਗ ਤੋਂ ਅਵਾਰਡ ਲੈਣ ਤੋਂ ਮਨਾ ਕਰ ਦਿੱਤਾ ਸੀ ਆਪਣੇ ਡੌਗਸ ਕਾਰਨ।
ਸੋ ਅਸਲ ਵਿੱਚ ਦੋ ਹਜ਼ਾਰ ਅਠਾਰਾਂ ਵਿੱਚ ਕਿੰਗ ਚਾਰਲਸ ਨੇ ਇੰਗਲੈਂਡ ਵਿੱਚ ਰਤਨ ਟਾਟਾ ਜੀ ਨੂੰ ਇੱਕ ਅਵਾਰਡ ਦੇਣਾ ਸੀ ਤੇ ਉਹਨਾਂ ਦਿਨਾਂ ਵਿੱਚ ਰਤਨ ਟਾਟਾ ਜੀ ਦਾ ਡੌਗ ਬਿਮਾਰ ਹੋ ਗਿਆ, ਜਿਸ ਕਰਕੇ ਉਹਨਾਂ ਨੇ ਇੰਡੀਆ ਵਿੱਚ ਹੀ ਆਪਣੇ ਡੌਗ ਨਾਲ ਰੁਕਣਾ ਸਹੀ ਸਮਝਿਆ ਤੇ ਅਵਾਰਡ ਲੈਣ ਜਾਣਾ ਕੈਂਸਲ ਕਰ ਦਿੱਤਾ। ਤੇ ਕਿਹਾ ਇਹ ਵੀ ਜਾਂਦਾ ਕਿ tata group ਦਾ ਤਾਜ ਹੋਟਲ ਮੁੰਬਈ ਦਾ ਇਕਲੌਤਾ ਅਜਿਹਾ ਫਾਈਵ ਸਟਾਰ ਹੋਟਲ ਹੈ ਜਿੱਥੇ ਕੋਈ ਵੀ ਡੌਗ, ਇੱਥੋਂ ਤੱਕ ਕਿ ਸਟਰੀਟ ਡੌਗਸ ਨੂੰ ਵੀ ਫ੍ਰੀਲੀ ਆਉਣ ਦੀ ਪਰਮਿਸ਼ਨ ਹੈ ਇਸ ਫਾਈਵ ਸਟਾਰ ਵਿੱਚ।
ਸੋ ਲਾਸਟ ਵਿੱਚ ਗੱਲ ਕਰਦੇ ਹਾਂ, ਰਤਨ ਟਾਟਾ ਜੀ ਦਾ ਕਹਿਣਾ ਹੈ ਕਿ ਮੈਂ ਸਹੀ ਫੈਸਲੇ ਲੈਣ ਵਿੱਚ ਵਿਸ਼ਵਾਸ ਨਹੀਂ ਕਰਦਾ, ਫੈਸਲੇ ਗਲਤ ਵੀ ਹੋ ਸਕਦੇ ਨੇ। ਮੈਂ ਫੈਸਲੇ ਲੈ ਲੈਣਾ ਤੇ ਬਾਅਦ ਵਿੱਚ ਉਹਨਾਂ ਨੂੰ ਸਹੀ ਬਣਾਉਣਾ ਹੈ। ਤੇ ਇੱਕ ਗੱਲ ਹੋਰ, ਸਫਲਤਾ ਹੀ ਸਭ ਤੋਂ ਵਧੀਆ ਬਦਲਾ ਹੁੰਦਾ ਹੈ, ਇਸ ਤੋਂ ਹੇਠਾਂ ਕੋਈ ਬਦਲਾ ਨਹੀਂ।
ਕਰਜ਼ਾ ਪ੍ਰਤੀਭੂਤੀਆਂ ਨਗਰ ਨਿਗਮ ਕਰਜ਼ਾ ਪ੍ਰਤੀਭੂਤੀਆਂ ਜਾਂ ਪ੍ਰਤੀਭੂਤੀਆਂ ਵਾਲੀ ਕਰਜ਼ਾ ਯੰਤਰਾਂ ਵਿੱਚ ਨਿਵੇਸ਼ ਜੋਖਮਾਂ ਦੇ ਅਧੀਨ ਹਨ, ਜਿਸ ਵਿੱਚ ਦੇਰੀ ਅਤੇ ਜਾਂ ਭੁਗਤਾਨ ਵਿੱਚ ਡਿਫਾਲਟ ਸ਼ਾਮਲ ਹਨ। ਪੇਸ਼ਕਸ਼ ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਧਿਆਨ ਨਾਲ ਪੜ੍ਹੋ।
ਸੋ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਹੋਰ ਕਿਹੜੇ ਵਿਸ਼ੇ ਜਾਂ ਕਿਹੜੇ ਇਨਸਾਨ ਤੇ ਤੁਸੀਂ ਵੀਡੀਓ ਵੇਖਣਾ ਚਾਹੁੰਦੇ ਹੋ, ਉਹ ਵੀ ਸਾਨੂੰ ਰਾਏ ਆਪਣੀ ਕਮੈਂਟਾਂ ਵਿੱਚ ਜਰੂਰ ਦਿਓ। ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਉੱਤੇ ਫੋਲੋ ਕਰ ਸਕਦੇ ਹੋ, ਤੇ ਸਪੋਟੀਫਾਈ ਤੇ ਵੀ ਰੈਗੂਲਰ ਕੰਟੈਂਟ ਜਾ ਰਿਹਾ ਹੈ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜਰੂਰ ਦੱਬ ਲਿਓ, ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।